ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਆਓ ਪਾਲਿਆ।
ਹਾਂ ਪਾਪਾ।
ਗਾਂ ਵਾਲੀ ਰਮ ਗਈ ਕਣਕ?
ਹਾਂ ਹਾਂ, ਉਹ ਤਾਂ ਸਾਰੀ ਰਮ ਗਈ।
ਤਾਂ ਹੁਣ ਤਾਂ ਮੌਕਾ ਰੇ।
ਆ ਥੱਲੜੇ ਰਹਿ ਗਏ 4 ਕਿੱਲੇ।
ਅੱਛਾ, ਫਿਰ ਇਹ ਨਹੀਂ ਭਰੇ?
ਹਾਂ। ਉਹ ਲਾਈਟ ਆਈ ਤੋਂ ਭਰਾਂਗੇ, ਹੋਰ ਹੁਣ ਕਿਵੇਂ ਭਰਾਂਗੇ?
ਅੱਛਾ, ਚੱਲ ਚਲਾ ਦੀ।
ਹਾਂ, ਕੱਲ ਨੂੰ ਆਊਗੀ ਲਾਈਟ। ਹੋਰ
ਰੇਹ ਰੂ ਛੱਡਦੇ ਸਾਰੇ, ਘੌਲ ਨਾ ਕਰੀ।
ਬਸ ਇੱਧਰਲੇ ਚ ਸਿੜਤੀ ਜਿਹੜੇ ਚ ਪਾਣੀ ਲੱਗਿਆ ਸੀ, ਤਾਂ ਦੂਜੇ ਚ ਕੱਲ ਨੂੰ ਸਿੱਟ ਦਾਂਗੇ, ਲਾਈਟ ਆਊਗੀ ਬਸ।
ਅੱਛਾ, ਕਣਕ ਤਾਂ ਆਪਣੀ ਟੋਕੀ ਸਾਰੇ ਪਿੰਡ ਨਾਲੋਂ ਚੰਗੀ ਆ।
ਕਣਕ ਕਣਕ ਚੋਟੀ ਦੀ ਆ ਆਪਾਂ ਹੈਂ।
ਮੈਨੂੰ ਐਂ ਲੱਗਦਾ ਜਾਊ 70 75 ਨੂੰ ਕਿ ਨਹੀਂ?
ਨਾ, ਇੰਨੀ ਤਾਂ ਨਹੀਂ, 60 65 ਦੇ ਘਰਾਂ 'ਚ ਜਾ ਸਕਦੀ।
ਅੱਛਾ, ਚੱਲ ਪੰਜ ਚਾਰ ਮਣ ਘੱਟ ਕਰ ਲਾ, ਚੱਲ 65 ਰੱਖ ਲਾ।
ਹਾਂ, 60 65 ਦੇ ਘਰਾਂ 'ਚ ਆਖਿਆ। ਹਾਂ, ਇੱਥੇ ਜਾ ਸਕਦੀ ਹੈ।
ਐਤਕੀ ਲੈ ਜੂ ਬਾਣੀਆਂ ਸਾਰਾ ਬਰਾਬਰ ਹੋ ਜੂਗਾ ਕਿਵੇਂ?
ਮੁਸ਼ਕਲ ਆ।
ਅੱਛਾ ਜੀ, ਚੱਲ ਫਿਰ ਕੋਈ ਆੜਤ ਕੇ ਹੋਰ ਦੇਖ ਲਾ ਭੈਣ ਦੀ ਲੰਨ ਲਵੇ।
ਨਾ ਨਾ, ਹੋਰ ਤਾਂ ਕਿਉਂ ਲੋਟ ਆਉਂਦਾ ਹੈ?
ਹੈਂ, ਉਹ ਆਪੇ ਹੀ ਹੁੰਦਾ ਜੱਟਾਂ, ਜਿਹੜੇ ਰਹਿ ਗਏ ਰਹਿ ਗਏ, ਲੈ ਗਏ ਲੈ ਗਏ।
ਹੋਰ ਨਹੀਂ ਲੋਟ ਆਉਂਦਾ ਆਪਾਂ। ਉਹ ਨਹੀਂ ਨਹੀਂ, ਬਣੀ ਆ ਬਾਣੀਆਂ ਨਾ ਪਹਿਲੋਂ ਕਿੰਨੇ ਮਰਜ਼ੀ ਪੈਸੇ ਚੱਕ ਲੈ।
ਅੱਛਾ, ਫਿਰ ਚੱਕ ਲੈ ਤੂੰ, ਮਗਰੋਂ ਚੱਕੇਗਾ ਜੇ ਬਣੀ ਆ।
ਹੋਰ ਹੈਂ?
ਚੱਕ ਲੈ ਜਿੰਨੇ ਚਕਾਉਂਦੇ ਆ,
ਨਾ, ਇਹ ਤਾਂ ਚੱਕਿਆ 10 ਲੱਖ ਦੇ ਦਾਬੂ 'ਚ ਰੱਖਿਆ।
ਦਾਬ ਚ ਰੱਖੀ।
ਤੇ ਹੋਰ
ਜੇ ਕੇਰਾਂ ਬਰਾਬਰ ਹੋ ਗਿਆ ਫੇਰ ਨਹੀਂ ਮੇਰਾ ਸਹੁਰਾ ਪੰਜੀ ਦਿੰਦੇ ਤੈਨੂੰ ਮੈਂ।
ਨਾ ਨਾ, ਦਾਬ 'ਚ ਹੀ ਰੱਖਾਂਗੇ ਆਪਾਂ।
ਹਾਂ, ਦਾਬ ਚ ਰੱਖੀ।
ਐਂ ਕਰ, ਤੂੰ ਚੱਲਿਆ ਕਰ ਮੇਰੇ ਨਾਲ, ਅਗਲਾ ਬਾਣੀਆਂ ਵੀ ਕਹਿ ਜਾਂਦਾ ਵੀ ਪਿਓ ਨਾਲ ਆ ਕੋਈ ਚ।
ਓ ਓਏ, ਉਹ ਤਾਂ ਤੇਰੀ ਗੱਲ ਮੰਨ ਗਿਆ, ਮੈਂ ਤਾਂ ਜਾਣ ਕੇ ਨਹੀਂ ਜਾਂਦਾ।
ਹੈਂ? ਹਾਂ
ਮੈਂ ਕੱਲ ਨੂੰ ਕੋਈ ਮੁੱਕਰਨੇ ਪਰ ਰੌਲਾ ਤਾਂ ਪਾ ਲੂੰ, ਮੈਂ ਮੈਨੂੰ ਪਤਾ ਹੀ ਨਹੀਂ ਸੀ।
ਯਾਰ, ਮੁੱਕਰਨੇ ਵੀ ਉਹੀ ਗੱਲ ਤੇਰੀ।
ਓਏ ਸਾਡੇ ਨਾਲ ਹੋਈਆਂ ਕਰਨਾ ਪੈਂਦਾ ਕੇਰਾਂ ਦੋ ਵਾਰੀ, ਫੇਰ ਹੀ ਜ਼ਿਮੀਂਦਾਰ ਖੜਾ।
ਨਾ ਨਾ, ਮੁੱਕਰਿਆ ਤਾਂ ਨਹੀਂ ਜਾਂਦਾ, ਬਾਣੀਆਂ ਨਾਲ ਆਪਣੀ ਬਣੀ ਹੈ। ਹੈਂ?
ਐਂ ਤਾਂ ਬੰਦਾ ਤੂੰ ਇਮਾਨਦਾਰ ਆ, ਤਾਂ ਜਾਂ ਭੈਣ ਦਾ ਲੰਨਾ ਫਿਰਦਾ ਹੋਏ ਜਾ।
ਹਾਂ ਹਾਂ, ਐ ਨਹੀਂ। ਕਿਵੇਂ?
ਗੱਲ ਕਰਦਾ ਮੈਂ ਕਿਹਾ ਬੰਦਾ ਇਮਾਨਦਾਰ ਹੈ ਇਸ ਗੱਲਾਂ ਤੂੰ।
ਤੇ ਇਮਾਨਦਾਰੀ ਐ, ਫੇਰ ਹੀ ਤੁਰੇ ਫਿਰਦੇ ਆ।
ਮੇਰੇ ਤਾਂ ਗਿਆ ਹੀ ਨਹੀਂ, ਅਸੀਂ 20 ਦੀ ਬੁੱਢ ਮਾਰੀ ਸੀ।
ਕਿਵੇਂ?
ਗੱਲ ਕਰਦਾ ਮੈਂ ਕਿਹਾ ਵੇਲਾ ਬਹੁਤ ਹੋ ਗਿਆ, ਅੱਜ ਧੁੱਪ ਜਾ ਕੱਢੀ ਦੇਖ ਲਾ।
ਹਾਂ ਹਾਂ, ਅੱਜ ਤਾਂ ਧੁੱਪ ਜਾ ਕੱਢੀ।
ਹਾਂ,
ਇੱਕ ਪਾਪਾ, ਇੱਕ ਹੋਰ ਗੱਲ ਸੁਣ ਮੇਰੀ।
ਕਿਵੇਂ ਹੋਏ?
ਆ ਥੌਲਿਆਂ ਥੂਲਿਆਂ ਦਾ ਤੂੰ ਕੰਮ ਛੱਡ।
ਕਿਉਂ?
ਹੋਰ ਯਾਰ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ।
ਉਹ ਕੰਜਰ ਦੇ ਦਾ ਪੁੰਨ ਹੁੰਦਾ, ਇਹਦਾ ਪੁੰਨ ਹੁੰਦਾ ਥੋੜੇ ਥੱਪੇ ਦਾ ਤਾਂ।
ਹੈਂ? ਕਾਹਦਾ ਪੁੰਨ ਹੁੰਦਾ? ਤੀਵੀਂ ਵਾਰਾ ਜੇ ਕੋਈ ਤੀਵੀਂ ਆਵੇ ਵੀ ਮੈਂ ਉਹਦੇ ਥੌਲਾ ਪਾਵਾਂ।
ਓਏ ਕਾਹਨੂੰ ਯਾਰ,
ਤੇ ਉਹੀ ਗੱਲ, ਹੋਰ ਕੀ, ਹੋਰ ਕੀ ਗੱਲ?
ਓਏ ਥੋਲੇ ਥੱਪੇ ਦਾ ਪੁੰਨ ਹੁੰਦਾ, ਥੋਲੇ ਪਾਉਂਦਾ ਸੀ ਹੁਣ ਦੇਖ ਲਾ।
ਹਾਂ
ਤੇਰਾ ਉੱਥੋਂ ਘਰਾਚੋ ਵਾਲਾ ਲਾਲ ਸਿੰਘ ਨਹੀਂ ਆਇਆ ਸੀ?
ਹਾਂ ਹਾਂ, ਆਇਆ ਸੀ।
ਉਹ ਕਹਿੰਦਾ ਸੀ ਲੈ ਤੇਰੇ ਮੁੰਡੇ ਨੂੰ ਰਿਸ਼ਤਾ ਕਰਾਉ, ਕੰਜਰੇ ਤੇਰੇ ਵਾਸਤੇ ਗੱਲ ਕਰਾਊ, ਗੱਲ ਤੋਰੀ ਆ ਯਾਰ ਹਜੇ।
ਤੇ ਕਿਰਾਇਆ ਤਾਂ ਹੈ ਨਹੀਂ। ਆਹ ਗੱਲ ਤੋਰੀ ਹੈ ਨਾਲੇ।
ਵਿੱਚ ਥੋਲੇ ਥੱਪੇ ਪਾਉਣੇ ਬੰਦਿਆਂ ਨਾਲ ਫੇਰ ਹੀ ਗਾਂ ਲਿੰਕ ਵੱਧਦੇ ਹੁੰਦੇ ਆ, ਤੈਨੂੰ ਹੀ ਤਾਂ ਪਤਾ।
ਓਏ ਇਹ ਕੰਮ ਛੱਡ ਦੇ, ਮੈਂ ਤਾਂ ਕਹਿੰਦਾ ਚੰਗੀ ਗੱਲ ਰਹੇ ਆ।
ਤੇਰੀ ਕੀ ਬੁੰਡ ਤੇ ਗੱਲ ਹੋ ਗਿਆ ਵੀ ਕੰਮ ਛੱਡ ਦਿਆਂ।
ਓਏ ਜਣੇ ਖਣੇ ਨੂੰ ਚਾਹ ਕਹਿ ਦਿੰਦਾ।
ਚਾਹ ਤਾਂ ਫਿਰ ਪਿਉਣੀ ਪੈਂਦੀ ਆ ਯਾਰ, ਅਗਲਾ ਚੱਲ ਕੇ ਆਉਂਦਾ।
ਕਿਉਂ ਵਾਧੂ ਲਿਆਉਣਾ ਸੌਦਾ ਤੂੰ?
ਓਏ ਸੌਦਾ ਤਾਂ ਨਹੀਂ ਵਾਧੂ, ਤੇਰੀ ਗੱਲ ਮੰਨ ਗਿਆ, ਪਰ ਇਹ ਛੇਰਾ ਪਹਿਲਾਂ ਜਿਹੜੇ ਸਾਡੇ ਪੁਰਾਣੇ ਬੰਦੇ ਆ, ਸਾਡਾ ਸਹਿਚਾਰ ਸੀਗਾ, ਕੋਈ ਕਿਤੋਂ ਚੱਲਦਾ ਰੋਟੀ ਟੁੱਕ ਚਾਹ ਪਾਣੀ ਪਿਆਉਂਦੇ।
ਹਾਂ ਹਾਂ ਹੂੰ ਧੌਲਾ ਤੂੰ
ਹੁਣ ਭੈਣ ਦੇ ਲੰਨੋਂ ਤੁਸੀਂ ਲੁਕਦੇ ਹੋ ਵੀ ਚਾਹ ਨਾ ਪੀ ਲੇ ਕੋਈ।
ਧੌਲੇ ਧੋਲੇ ਨੂੰ ਕਿਹੜਾ ਇਲਮ ਹੈ ਤੇਰੇ ਕੋਲ, ਮੈਂ ਚੰਗੀ ਤਰ੍ਹਾਂ ਜਾਣਦਾ ਹਾਂ।
ਵਾਹ ਉਹ ਤੇਰੇ ਪੁਰਾਣੀ ਗੱਦੀ ਆ, ਮਾਰੀ ਇਹਨਾਂ ਤੋਂ ਗੱਲ ਕਰਤੀ।
ਪੁਰਾਣੀ ਕਿ
ਜਦੋਂ ਮੈਂ ਮਰ ਗਿਆ ਮਗਰੋਂ ਤੈਨੂੰ ਸਾਹਮਣੀ ਪਊ, ਨਹੀਂ ਸਿਰ ਚੜ ਕੇ ਬੋਲਦੇ ਆ ਇਹ।
ਮੈਂ ਤਾਂ ਕੋਈ ਨਹੀਂ ਸਾਂਭਦਾ, ਮੈਂ ਨਹੀਂ ਸਾਂਭਦਾ ਗੱਦੀ ਗੁੱਦੀ।
ਤੁਰਿਆ ਫਿਰੀ ਫਿਰ ਭੜਕਦਾ ਸਾਂਭਦਾ ਨਹੀਂ।
ਨਾ ਨਾ, ਹਾਂ ਹਾਂ,
ਕੰਜਰ ਦੇ ਲੋਕ ਮੈਨੂੰ ਤਾਂ ਮਿੰਟਾਂ ਕਰੇ ਤੈਨੂੰ ਘਰੇ ਗੁਰ ਦਿੰਦਾ, ਗੁਰ ਲੈ ਲਾ,
ਮੈਂ ਤਾਂ ਲੈਂਦੀ ਨਹੀਂ ਤੇਰੇ ਗੁਰ ਨਾਲ ਮੂੰਹ ਹੀ ਚੰਗਾ।
ਚੱਲ ਆ ਲੈ ਲੈ ਫਿਰ।
ਕੀ ਐ ਪੁੱਠਾ ਕਿਉਂ ਬੋਲਦਾ ਫਿਰ?
ਗੁਰ ਨਹੀਂ ਲੈਂਦਾ ਮੈਂ ਕਿਹਾ ਤੇ ਹੋਰ ਹੁਣ ਤੈਨੂੰ ਕੀ ਕਹਾਂ?
ਹਾਂ,
ਲੋਕ ਮੈਂ ਕਿਹਾ ਮਿੰਟਾਂ ਕਰਦੇ ਬਾਬਾ ਥੋੜਾ ਸਿਖਾਰੇ ਮੈਂ ਸਿਖਾਉਂਦਾ ਨਹੀਂ ਹਜੇ।
ਤੇ ਇੱਥੇ ਬੈਠਾ ਰਹਿਣਾ ਥੋਲਾ ਪਈ ਨਾ, ਤੇ ਖੇਤ ਜਾ ਕੇ ਗੇੜਾ ਮਾਰਿਆ ਕਰ।
ਇਹ ਤੁਹਾਨੂੰ ਬਥੇਰਾ ਕਰ ਲਿਆ, ਸਾਰੀ ਉਮਰ ਤਾਂ ਨਹੀਂ ਕਰੀ ਜਾਵਾਂਗੇ, ਤੂੰ ਹੈਗਾ ਜਦੋਂ।
ਆਹ ਬਥੇਰਾ ਕਰ ਲੈ। ਜੇ ਬੰਦਾ ਸਿਆਣਾ ਬੰਦਾ ਹੁੰਦਾ, ਮੋਟਰ ਮੂਟਰ ਹੀ ਛੱਡਿਆ ਆਉਂਦਾ ਜਾ ਕੇ,
ਭੈਣ ਦੀ ਬੁੰਡ ਮੋਟਰ ਜਾਵੇ ਨਾਲ ਲੱਗਣਾ ਉਸੇ ਦੀਂਦਾ ਨਹੀਂ ਭਾਲਦਾ ਨਹੀਂ।
ਨਾ ਕੋਈ ਪਸ਼ੂਆਂ ਦੀ ਖੁਰਲੀ 'ਚ ਹੱਥ ਮਾਰਦਾ।
ਨਾ ਭਰਾਵਾ ਉਹਦਾ ਕਰੋ ਨਾ ਕਰੋ, ਹੁਣ ਆਪਾਂ ਤਾਂ ਛੱਡਤਾ।
ਛੱਡਤਾ।
ਜੋ ਕਬੀਲਦਾਰੀ ਤੈਨੂੰ ਸੰਭਾਤੀ ਮੈਂ ਭੈਣ ਦੀ ਫੁੱਦੀ ਮੈਂ
ਯਾਰ ਮਾੜਾ ਮੋਟਾ ਤਾਂ ਬੁੜਾ ਠੇਰਾ ਕਰ ਲੈ ਯਾਰ।
ਮਾੜੇ ਮੋਟੇ ਨੂੰ ਦੁੱਧ ਦਾ ਕੌਲਾ ਤੈਨੂੰ ਘਿਓ ਦੀ ਬੰਡ ਮਾਰੀ ਅੰਦਰ ਲੈ ਕੇ ਵੜ ਜਾਨਾ ਤੂੰ।
ਹਾਂ, ਦੁੱਧ ਦਿੰਦੇ ਕਿਉਂ ਨਹੀਂ? ਹੱਥ ਨੇ ਦਿੰਨੇ ਆ, ਦਿੰਦੇ ਕਿਉਂ ਨਹੀਂ?
ਹਾਂ ਨਾ ਤੇਰੀ ਬੇਬੇ ਸਿਆਣੇ ਕਦੇ ਉਹਨੇ ਨਹੀਂ ਆਖਿਆ ਵੀ ਰੋਟੀ ਫੜਾ ਦਿਆਂ।
ਚੰਗਾ ਤੇਰਾ 2 ਕਿਲੋ ਘਿਓ ਹੋਰ ਲਾਤਾ ਤੇਰਾ ਪੰਜੀਰੀ, ਹੋਰ ਕੀ ਭਾਲਦਾ ਤੂੰ?
ਪਰ ਲਾ ਤਾਂ ਭੈਣ ਦੀ ਫੁੱਦੀ ਨਾ ਮੇਰਾ ਖਾ ਆਪ ਜਾਂਦੇ ਮਾਂ ਪੁੱਤ।
ਤੇ ਦਿੰਦੇ ਨਹੀਂ ਤੜਕੇ ਯਾਰ, ਉਹੀ ਗੱਲ ਤੇਰੀ।
ਆਹ ਦਿੰਦੇ ਹੋ ਇੰਨਾ ਭੋਰਾ ਪਾ ਕੇ ਦਿੰਦੇ ਹੋ ਯਾਰ, ਮਾਂ ਪੁੱਤ ਖਾਈ ਜਾਂਦੇ ਅੰਦਰ ਵੜ ਕੇ ਝੋਟਿਆਂ ਵਰਗੇ।
ਹੋਰ ਆ ਦਿੰਨੇ ਨਾਲੇ ਹੋਰ ਖਾ ਲਿਆ ਕਰ, ਹੋ ਪਿਆ ਪੀਪਾ।
ਮੈਂ ਤਾਂ ਕੀ ਭੈਣ ਦੀ ਫੁੱਦੀ ਬੁੰਡ ਕੁੜੀ ਕਰਨੀ ਵੀ ਲੈਣੀ ਸੌਖੀ ਹੋ ਜੂ, ਮੈਨੂੰ ਕੀ ਆ ਖਾਈ ਚੱਲੋ।
ਫਿਰ ਤੇਰੇ ਕੋਈ ਹੱਥ ਫੜਦਾ? ਹਾਂ, ਤੇਰਾ ਹੱਥ ਤਾਂ ਨਹੀਂ ਫੜਦਾ ਕੋਈ?
ਹੱਥ ਤਾਂ ਕੀ ਮੇਰਾ ਤਾਂ ਹੋਰ ਵੀ ਨਹੀਂ ਕੁਝ ਫੜ ਸਕਦੇ ਤੁਸੀਂ, ਮੇਰਾ ਕੀ ਫੜ ਲਓਗੇ?
ਹੋਰ ਕੀ ਫੜਨਾ?
ਹਾਂ ਤੂੰ ਗੱਲਾਂ ਕਰਦਾ ਜਿਹੜੀਆਂ ਹੱਥ ਨਹੀਂ ਫੜਦਾ, ਇਹ ਕੀ ਗੱਲ ਹੋਈ?
ਫਿਰ ਜਾ ਕੇ ਪਾ ਲਿਆ ਕਰ ਉੱਥੋਂ।
ਤੂੰ ਕਿੱਥੇ ਕਹਿ ਮਾਂ ਪਿਓ ਦੀ ਆਗਿਆ ਚੱਲੇ ਬਾਪੂ ਤੜਕੇ ਕੌਲਾ ਮੈਂ ਫੜਾਇਆ ਕਰੂੰ।
ਚੱਲ ਮੈਂ ਫੜਾ ਜਾ ਕਰੂੰ ਬਸ।
ਹਾਂ ਇਹ ਗੱਲ ਕਹਿ ਹੋ ਟੇਕੀ ਬੈਠਾ ਮੈਂ ਤਾਂ ਕੀ ਕਹਿਣਾ।
ਹਾਂ, ਟੇਕੇ ਕੱਲ ਕਾ ਟੇਕੇ ਬਹਿ ਜਾ ਕਰ। ਹਾਂ,
ਅੱਜ ਇੱਧਰ ਪਊ ਮੈਂ ਤਾਂ ਬਾਹਰ ਲੈ ਘਰੇ ਯਾਰ, ਇੱਧਰ ਪਸ਼ੂਆਂ ਕੋਲੇ ਪਊ, ਤੇਰੇ ਬੇਬੇ ਨੂੰ ਕਹਿ ਇੱਥੇ ਮੇਰੇ ਕੋਲ ਹੀ ਪੈ ਜੂ।
ਕਿੱਥੇ? ਬੇਬੇ ਨੂੰ?
ਹੋਰ ਹੁਣ
ਕਿਉਂ ਕੱਲਾ ਪੈ ਜਾ ਇੱਥੇ, ਬੇਬੇ ਨੂੰ ਭੇਜ ਦੇ।
ਕੱਲੇ ਬੰਦੇ ਥਾਂ ਨਾ ਜਾਣੀ ਰਾਤ ਨੂੰ ਦਵਾਜ ਕੋਲੇ ਬੁੜੀ ਹੋਈ ਠਾ ਤਾਂ ਲਊ।
ਠੰਡ 'ਚ ਮਾਰਨੀ ਹੈ ਬੇਬੇ। ਤੇ ਦੋ ਕਮਰੇ ਗਾਹਾਂ ਵਿਹਲੇ ਪਏ, ਉੱਥੇ ਪੈ ਜਾ ਕਰੋ ਯਾਰ।
ਓਏ ਉੱਥੇ ਨਹੀਂ ਹੁਣ ਕੱਲੀ ਅੜੀ ਤਾਂ ਪਰਕਾਜੀ ਗੱਲ ਕਰਦਾ ਮੈਂ ਕਿਹਾ ਅੱਜ ਕੱਲ੍ਹ ਚੋਰੀਆਂ ਵਾਲੀਆਂ ਹੋਈ ਜਾਂਦੀਆਂ।
ਕਿਵੇਂ? ਅੱਛਾ, ਚੋਰੀਆਂ ਤਾਂ ਹੁੰਦੀਆਂ। ਹਾਂ, ਓਏ ਤੂੰ ਹੈਂ, ਗੱਲ ਸੁਣੋ ਆਪਾਂ ਮੇਰੀ, ਇੱਥੇ ਪੈ ਜਾ ਕਰ ਪਸ਼ੂਆਂ ਕੋਲੇ ਤੇ ਨਿਗਾਹ ਰੱਖਿਆ ਕਰ।
ਹਾਂ ਉੱਥੇ ਕੀ ਡਰ ਆ ਪਸ਼ੂਆਂ ਦੀ ਗਰਮਾਇਸ਼ ਆ ਯਾਰ। ਹੋ ਓਏ ਕੱਲੇ ਦਾ ਲੋਟ ਨਹੀਂ ਆਉਣਾ, ਦਵਾ ਦਵੂ ਆ ਜਾਂ ਰਾਤ ਨੂੰ ਯਾਰ।
ਚੱਲ ਕੱਲਾ ਜਾਣੀ ਪੈ ਜਾ ਕਰ ਤੇ ਦਵਾ ਆ ਜਾਂਦਾ ਤੈਨੂੰ।
ਹੋਰ ਹੁਣ ਤੂੰ ਤਾਂ ਕਾਮਲਾ ਜਾਂ ਤੂੰ ਐਂ ਕਰ ਫਿਰ, ਤੂੰ ਪਿਆ ਕਰ ਪਸ਼ੂਆਂ ਕੋਲੇ ਤੇ ਮੈਂ ਤੇ ਤੇਰੀ ਬੇਬੇ ਅੰਦਰ ਪੈ ਜਾ ਕਰਾਂ।
ਅੱਜ ਤੱਕ ਤਾਂ ਆਇਆ ਨਹੀਂ ਤੈਨੂੰ। ਹਾਂ, ਚੱਲ ਮੈਂ ਪੈ ਜਾ ਕਰੂੰ ਫਿਰ। ਹਾਂ, ਮੈਂ ਪੈ ਜਾ ਕਰੂੰ।
ਐਂ ਲੋਟ ਆ, ਹਾਂ ਤੂੰ ਪਿਆ ਕਰ, ਅਸੀਂ ਅੰਦਰ ਆਏ ਨਾ ਦੋ ਜਣੇ ਹੱਕ ਆ।
ਹਾਂ ਹਾਂ, ਮੈਨੂੰ ਕਿਹੜਾ ਤੂੰ ਵਿਆਹ ਤਾਂ ਭੈਣ ਦੀ ਬੁੱਧੀ।
ਤੇਰਾ ਵਿਆਹ ਮਾਰੀ ਭੱਜਿਆ ਫਿਰਦਾ, ਹੋਰ ਮੈਂ ਕੀ ਕਰਨਾ ਕੰਜਰ ਦਿਆ।
ਤੇ ਕਰਵਾ ਫਿਰ।
ਵਿਆਹ ਤਾਂ ਹੋ ਜੇ ਪਰ ਤੇਰੀ ਸੰਨਿਆ ਹੈ ਨਹੀਂ ਕਾਇ ਦੇਖ ਕੇ ਮੁੜ ਕੇ ਬੁੰਡ ਵਰਗਾ ਤੇਰਾ ਮੂੰਹ। ਰਿਸ਼ਤਾ ਤਾਂ ਅਗਲਾ ਕਰਦੇ ਮੂੰਹ ਸਿਰ ਵੀ ਦੇਖ ਲੱਗਦਾ ਧੀ ਪੁੱਤ ਸੋਹਣਾ ਸੰਸਾ।
ਜੇ ਚੰਗਾ ਚੰਗਾ ਆਪਣੇ ਕੋਲੇ ਬਾਹਣ ਆਏ ਤੱਕ ਰਿਸ਼ਤਾ ਨਹੀਂ ਹੋਇਆ ਯਾਰ।
ਉਹ ਰਿਸ਼ਤਾ ਹੁੰਦੀ ਨਹੀਂ ਤੇਰਾ ਮੂੰਹ ਹੀ ਨਹੀਂ।
ਉਹ ਤਾਇਆ, ਉਹ ਤਾਇਆ,
ਆਖਰ ਆ ਗਿਆ
ਇਹ ਤਾਂ ਗੁਰੀ ਹੈ।
ਕਿਵੇਂ ਆ ਕਮਜ਼ੂਰਾ?
ਠੀਕ ਆ, ਉਹ ਤਾਂ ਗੜ ਜਾ ਹੋ ਰਿਹਾ ਯਾਰ।
ਅੱਛਾ ਜੇ
ਹਾਂ ਪਵਾ ਲਾ ਥੋੜਾ ਇਹ ਤੋਂ।
ਹਾਂ, ਥੋਲਾ ਪਾਉਣਾ।
ਪਾ ਜਾਂਗੇ ਥੋੜਾ ਜਿਹਾ ਬਾਈ, ਹੋਰ ਸੁਣਾ,
ਠੀਕ ਆ, ਵਧੀਆ।
ਆਹੀ ਕੰਮ ਕਰਦਾ ਹੈ।
ਹੋਰ ਪਰਿਵਾਰ ਠੀਕ ਸੀ?
ਠੀਕ ਆ।
ਚਲੋ ਚੰਗੀ ਗੱਲ ਆ, ਪਾ ਦਿਆਂਗੇ ਥੌਲੀ ਆਪਾਂ ਪਾਉਣੇ ਆ ਹੁਣ ਤਾਂ। ਦਵਾਈ ਬੂਟੀ ਨੀ ਲਈ ਓਏ?
ਦਵਾਈ ਬੂਟੀ ਲੈਤੀ ਸੀਗੀ ਬਥੇਰੀ, ਹਟਦਾ ਤਾਂ ਨਹੀਂ, ਗਾੜਾ ਹੋ ਰਿਹਾ ਮੇਰੇ ਤਾਂ।
ਅੱਛਾ ਯਾਰ, ਕੰਜਰ ਦਾ ਤੰਗ ਹੀ ਬੜਾ ਤੂੰ ਤਾਂ ਓਏ।
ਓ ਹੋਰ ਬਾਹਲਾ ਤੰਗਾ।
ਪਾ
ਚੀਸ ਪੈਂਦੀ ਓਏ ਇੱਥੇ?
ਹਾਂ, ਇੱਥੇ ਚੀਸ ਪੈਂਦੀ ਆ। ਹਾਂ।
ਅੱਛਾ, ਕਸੂਤੇ ਥਾਂ ਹੀ ਹੋਇਆ।
ਮਾਮਾ ਹੈ ਪੋਏ
ਹਾਂ, ਇੱਥੇ ਪੈਂਦੀ ਆ ਚੀਸ।
ਓ
ਮਤਲਬ ਤੂੰ ਦੂਜਾ ਹੋ ਗਿਆ ਜਿਹੜਾ ਹੱਥ ਤੇ ਉੱਥੇ ਹੱਥ ਮਾਰੀ ਜਾਂਦਾ ਉੱਥੇ।
ਕਿਹੜਾ ਦੂਜਾ ਉਧਰ ਗਾੜਾ ਦੇਖ ਲੈ ਟੋਨਾ
ਉਹ
ਗੜ ਤੂੰ ਸਿੱਧਾ ਥੌਲਾ ਪਾ ਦੇ ਫਿਰ ਗੜ ਤੋਂ ਹੋਣਾ ਤੂੰ।
ਉਹ
ਗੰਢਾਂ ਬਣੀਆਂ ਪਈਆਂ, ਐਵੇਂ ਹੀ ਮਰੀ ਜਾਂਦਾ ਆਪ ਦਾ ਬੰਦਾ ਇਹ।
ਉਹ ਥਾਵੇਂ ਤਾਂ ਹੱਥ ਮਾਰੀ ਜਾਂਦਾ ਤੇ ਮਾਰੀ ਤਾਂ ਜਾਂਦਾ। ਮਜ਼ਦੂਰ ਤੂੰ ਵੀ ਸੰਗ ਮੰਨ ਯਾਰ ਮਾੜੀ ਮੋਟੀ।
ਸੰਗ ਮੈਂ ਤਾਂ ਹੁਣ ਦਿਖਾਉਣਾ ਹੀ ਆ, ਮੈਂ ਤਾਂ ਹੁਣ ਦਿਖਾਉਣਾ ਹੀ ਆ, ਗੜ ਹੋ ਰਿਹਾ ਮੈਂ ਤਾਂ
ਜਦ ਫਿਰ ਤੋਂ ਕਾਹਦਾ ਲੁਕੋ
ਹਾਂ, ਪਜਾਮਾ ਲਾ ਕੇ ਦਿਖਾ ਦੇ, ਪਜਾਮਾ ਲਾ ਕੇ ਨਿੱਕਰ ਵੀ ਲਾ ਲਾ।
ਤੰਗ ਹੀ ਬੜਾਂਗਾ।
ਕਿੱਧਰ ਭਗਾਈ ਮਰੀ ਜਾਂਦਾ ਯਾਰ, ਸਿਆਣਾ ਬਹਿਣਾ ਬੰਦਾ ਉਹ ਯਾਰ।
ਉਹ ਨਿੱਕਰ ਦੀ ਤਾਂ ਕਿਹੜੀ ਗੱਲ ਆ ਯਾਰ, ਨਿੱਕਰ ਦਾ ਐ।
ਪਾ ਦੇ ਥੌਲਾ ਚੰਗਾ, ਮੈਂ ਤਾਂ ਕੀ ਕਹਿਣਾ।
ਪਾ ਜਾਂਗੇ ਥੋਲੇ ਨੂੰ ਕੀ ਆ। ਹਾਏ ਓ ਗੱਭਰੂ, ਉਹ ਤੇਰੇ ਉਧਰ ਜੱਗੋ ਠੀਕ ਰਹਿੰਦੀ ਹੈ?
ਹਾਂ। ਹਾਂ, ਠੀਕ ਆ।
ਮਾਰਿਆ ਨਹੀਂ ਤੇਰਾ ਕਦੇ?
ਕਿਵੇਂ?
ਮਾਰਦਾ ਗੇੜਾ ਤਾਂ ਮੈਂ।
ਇਹਨੂੰ ਮੈਂ ਕਹਿੰਦਾ, ਮੈਂ ਕਿਹਾ ਵਧੀਆ ਤੁਰਿਆ ਫਿਰਦਾ, ਕਹਿੰਦਾ ਤਾਇਆ ਵਧੀਆ।
ਹਾਂ,
ਹਾਂ ਹਾਂ, ਐਂ ਤਾਂ ਤੁਰਿਆ ਫਿਰਦਾ ਹੈ।
ਚੰਗੀ ਭਲੀ ਆ ਉਹ ਤਾਂ।
ਅੱਛਾ, ਉਹਨੂੰ ਕਹੀ ਨਾ ਕਦੇ ਕਿ ਚੰਦ ਯਾਦ ਕਰਦਾ ਸੀ ਤੇਰੀ।
ਹਾਂ, ਕਹਿ ਦਾਂਗੇ, ਸੁਨੇਹਾ ਲਾ ਦੂੰ ਮੈਂ ਤੇਰਾ।
ਖੇਤ ਸਾਗ ਵਾਲਾ ਪੂਰਾ ਗੰਦਲਾਂ ਵਾਲੀਆਂ ਵੱਡੀਆਂ ਖੇਤ ਖੇਤ ਸਰੋਂ।
ਅੱਛਾ, ਖੇਤ ਭੇਜਦਾ। ਅੱਛਾ, ਠੀਕ।
ਖੇਤ।
ਓਏ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਉੱਧਰ ਲੰਘਦਾ, ਗਾਈਆਂ ਗੂਈਆਂ ਬਾਹਲੀਆਂ ਉਹਦੀਆਂ ਖੇਤ ਬੰਨੀਆਂ, ਨਿਗਾਹ ਮਾਰ ਜਾ ਕਰ।
ਅੱਛਾ ਹਾਂ, ਉਹ ਤਾਂ ਗੇੜਾ ਮਾਰ ਕਹਿ ਕਹਿ ਵੀ ਹਾਂ, ਤੂੰ ਤਾਂ ਬਾਹਲੇ ਮਾਰਦਾ ਫਿਰ।
ਹਾਂ, ਐਂ ਗੱਲ ਕਰਦਾ। ਉਹ ਨਹੀਂ ਆਪਦਾ ਪਹਿਲਾਂ ਮੇਰੇ ਨਾਲ ਕੰਜਰ ਦਾ 10 ਸਾਲ
ਹਾਂ,
ਗਾਣਾ
ਲਾ ਕੇ ਗਿਆ ਇਹ।
ਤੇ ਤੂੰ ਆਪ ਮਾਰ ਲਿਆ ਕਰ ਗੇੜਾ, ਇਹਨੂੰ ਕਹਿਣਾ।
ਇਹ ਵੀ ਇੱਕੋ ਹੀ ਗੱਲ ਆ।
ਉਹ ਤਾਇਆ, ਹੁਣ ਤਾਂ ਬਣ ਠਣ ਕੇ ਰਹਿੰਦੀ ਆ ਉਹ।
ਹੋ। ਅੱਛਾ ਜੀ, ਮੈਨੂੰ ਲੱਗਾ ਹੋਰ ਦੇ ਧੱਕੇ ਚੜਦੀ ਹੋ।
ਹਾਂ, ਪਤਾ ਨਹੀਂ, ਹੁਣ ਤਾਂ ਚੰਗੀਆਂ ਬਾਹਾਂ ਮੋਟੀਆਂ ਮੋਟੀਆਂ ਤੇ ਆ, ਬਣ ਠਣ ਕੇ ਰਹਿੰਦੀ ਆ ਪੂਰੀ।
ਕੀ ਗਾਲਾਂ ਹੀ ਵਾਲੀਆਂ ਗੱਲਾਂ ਕਰੀ ਜਾਂਦੇ ਹੋ?
ਉਹ ਇਹ ਤਾਂ ਐ ਗੱਲ ਕਰਦਾ, ਕਹਿੰਦਾ ਤਾਇਆ ਤੂੰ ਗਾਲਾਂ ਬਾਹਲੀਆਂ ਉੱਚੀ ਨਾ ਸਾਡੇ ਉੱਧਰ ਸੁਣਦੀਆਂ ਨੇ, ਕਹਿੰਦਾ ਖੇਤ ਜਾਣਾ ਜੋ ਲੜਕੇ ਮਾਰਦਾ ਵੀ ਗਾਲਾਂ ਘੱਟ ਦਿਆ ਕਰ, ਐਂ ਗੱਲ ਕਰਦਾ।
ਹਾਂ ਹਾਂ ਹਾਂ, ਅੱਛਾ ਅੱਛਾ, ਠੀਕ ਹੈ।
ਅੱਛਾ,
ਅਰੇ ਭੇਜ ਤੇ ਕੱਢਾਂ ਬੱਟ ਹੋਰ ਉਹਨੂੰ ਕਹਿ
ਲੈ ਆਵਾਂਗੇ। ਕੋਈ ਗੋਲੀ ਗਾਉਟਾ ਵੀ ਖਾ ਲੈਣਾ, ਗੋਲੀ ਗਾਉਟਾ ਖਾ ਲਈ ਤੂੰ।
ਗੋਲੀ ਮੇਰਾ ਤਿਆਰ ਹੋਣਾ ਪਹਿਲਾਂ ਨਾ
ਤੇ ਹਾਂ, ਪਹਿਲਾਂ ਇੱਕ ਦਿਨ ਤਾਂ ਮੈਂ ਤਾਂ ਤਿਆਰ ਕਰਕੇ ਜਾਊਂਗਾ, ਫਿਰ ਜੰਗਲੋਂ ਲੈ
ਗੁਰੀ, ਓ ਗੁਰੀ,
ਬਸ ਫਿਰ।
ਆਊਂਗਾ। ਹੈਂ
ਹਾਂ,
ਗੁਰੀ,
ਹੈਂ,
ਕੀ ਕਹਿੰਦਾ ਉਹ?
ਤੂੰ ਇੰਨੀਆਂ ਗੱਲਾਂ ਨਾ ਕਰ ਯਾਰ, ਥੋੜਾ ਪਵਾ ਤੇ ਜਾ ਬਈ।
ਥੋੜਾ
ਉਹ ਜਦ ਅਸੀਂ ਪੁਰਾਣਾ ਕੋਈ ਦੁੱਖ ਸੁੱਖ ਕਰਦੇ ਹਾਂ, ਮਰੀ ਨਾ ਤੇ ਪਤਾ ਇੱਥੇ ਕੀ ਢਿੱਡ ਦੁਖਦਾ ਤੇਰਾ?
ਪੁਰਾਣਾ ਦੁੱਖ ਤੇ ਬਣਾ ਜਾ ਕੇ ਕਰ ਲਓ ਯਾਰ ਫਿਰ। ਚੰਗਾ ਕਰੀ ਚਲੋ, ਮਾਰੀ ਚੱਲ, ਮਾਰੀ ਚੱਲ।
ਤੇ ਤੈਨੂੰ ਕੀ ਆ ਯਾਰ?
ਹੋਰ ਮੈਂ ਮਰੀ ਜਾਂਦਾ ਯਾਰ। ਕੋਈ ਹੋਰ ਨਹੀਂ ਉੱਧਰ ਟਕਰਾ ਜਾਂ ਖਰਚ ਪੈਸਾ ਪੁੱਛਾਂ ਜੇ ਦੇ ਦਿਆ ਕਰਾਂ, ਦੇਖੀ ਜਾਊ।
ਉਧਰ ਹੋਰ ਵੀ ਹੈਗੀ ਇੱਕ। ਹਾਂ, ਪੈਨਸ਼ਨ ਦੇ ਭਾਈ।
ਓਏ
ਓ ਯਾਰ, ਤੂੰ ਇਹ ਕੀ ਗੱਲ ਕਰਦਾ ਯਾਰ?
ਆਏ ਕੱਲ ਅੰਦਰ ਲੈ ਜਾ ਇਹਨੂੰ।
ਹੈਂ, ਤੂੰ ਮੈਨੂੰ ਛੇੜ।
ਉਹ ਮੈਂ ਤਾਂ ਉਹੀ ਚੌੜ ਕਰਦਾ ਸੀ।
ਹਾਂ, ਚੌੜ ਕਾਹਦੀ ਐ ਇਹ?
ਮਾਂ ਮਾਂ ਦੁਖਦਾ ਕਿ ਨਾ?
ਟੱਟੂ ਦੀ ਚੌੜ ਆ ਇਹ। ਦੁਖਦਾ ਤਾਂ ਬਥੇਰਾ, ਦੁਖਦਾ ਕਰਕੇ ਫੜੀ ਬੈਠਾ। ਹੈਂ,
ਇਹਨੂੰ ਚੌੜ ਕਰਦਾ ਸੁਭਾਅ ਗਮਦੂਰਾ।
ਚੌੜ ਕਰਨ ਦਾ ਕੀ ਸੁਭਾਅ ਹੈ? ਇਹ ਤਾਂ ਬੰਦਾ ਹੀ ਬੜਾ ਕੁੱਤਾ ਗਾ।
ਅੱਛਾ, ਡਿਸਟ੍ਰੀਬਿਊਟਰ ਨੂੰ ਹੱਥ ਪੈ ਗਿਆ ਸੀ।
ਹਾਂ, ਇਹ ਤਾਂ ਮੈਨੂੰ ਖਿੱਚ ਖਿੱਚ ਕੇ ਤੇ ਹੋਰ ਖਿੱਚ ਖਿੱਚ ਕੇ ਲਈ ਜਾਂਦਾ ਅੰਦਰ,
ਹਾਏ ਕੰਜਰ ਦੇ ਬੱਚੇ
ਹਾਂ
ਕੋਈ ਗੱਲ ਥੋੜੀ ਆ ਬੰਦੇ ਵਾਲੀ।
ਨੂੰ, ਮੇਰੇ ਸਾਰੇ ਜਿੰਨੇ ਗਾਹਕ ਹਥੌਲੇ ਵਾਲੇ ਤੂੰ ਗਾਲੇ ਆ ਓਏ।
ਹਾਂ, ਇਹੀ ਗੱਲ ਦਾ ਗਾ ਇਹਦੇ।
ਤੂੰ ਤਾਂ ਤੂੰ ਸਾਹਮਣੇ ਹੱਥ ਪਾਈ ਜਾਂਦਾ ਸੀ, ਮੈਂ ਤਾਂ ਉਹ ਫੋੜੇ ਤੇ ਹੱਥ ਲਾਇਆ ਇਹਦੇ।
ਮੈਂ ਤਾਂ ਦੇਖਣੀ ਆ
ਫੋੜੇ ਤੇ,
ਹਾਂ ਦੇਖਣਾ ਹੈ।
ਜਰਾ।
ਫੋੜੇ ਤੋਂ ਕੀ ਹੱਥ ਕੇ ਅੰਦਰ ਖਿੱਚ ਖਿੱਚ ਕੇ ਲੈ ਜਾਂਦਾ ਇਹ।
ਹੋਰ ਯਾਰ ਇਹ ਗਾਲੂਗਾ ਯਾਰ ਬੰਦਾ।
ਹੈਂ? ਕੰਜਰ ਦਾ ਜੇ ਤੈਨੂੰ ਐਡੀ ਅੱਗ ਆ ਤੇ ਕੋਈ ਬਹੂ ਲਿਆ ਦਿੰਨੇ ਆ ਤੈਨੂੰ। ਹੈਂ?
ਹੋਰ
ਬਹੂ ਤਾਂ ਲਿਆ ਕੇ ਨਹੀਂ ਦਿੰਦਾ, ਇਹ ਪੁੱਛ ਲੈ।
ਬਹੂ ਤਾਂ ਕਿਉਂ ਨਹੀਂ ਲਿਆ ਕੇ ਦਿੰਦਾ? ਇਹ ਤਾਂ ਤਿਆਰ ਆ।
ਹੋਰ
ਕਿੱਥੋਂ ਤਿਆਰ ਹੈ?
ਲੈ ਹਾਂ, ਇਹ ਤਾਂ ਵੀ, ਹੈਂ?
ਗਮਜੂਰ ਇਹਦਾ ਮੂੰਹ ਦੇਖ ਕੇ ਨਹੀਂ ਕਰਦਾ ਕੋਈ ਯਾਰ। ਇਹਨੂੰ ਕਰਾ ਕੋਈ ਦੇਖ ਕੇ ਸਾਕ ਯਾਰ।
ਹਾਂ ਤੇਰਾ ਤੇਰਾ
ਉਹ ਯਾਰ ਮੈਂ ਤਾਂ ਇਹਨੂੰ ਬਥੇਰਾ ਕਹਿਣਾ ਵੀ ਕਿਤੋਂ ਮੈਂ ਲਿਆ ਦਿੰਦਾ ਤੈਨੂੰ ਫੜ ਫੁੜ ਕੇ ਕਿਤੇ, ਉਹ ਮੇਰੇ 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 ਹੱਥ ਨੂੰ ਗੜ ਨੂੰ ਹੱਥ ਪਾਉਂਦਾ ਗਾ ਇਹ।
ਹੋਰ
ਹੈਂ?
ਹੋਰ ਯਾਰ ਗੜ ਪੱਟਦਾ ਸੀ ਕੰਜਰ ਦੇ, ਐਂ ਨੀ ਹੱਥ ਪਾਈਦਾ ਹੁੰਦਾ।
ਹੋਰ
ਇਹਦਾ ਵੀ ਮੁੰਡੇ ਦਾ ਕੱਢ ਯਾਰ ਮੇਰੇ ਦਾ।
ਕੰਮ ਤਾਂ ਕੱਢ, ਇਹਦਾ ਕੱਢ ਦਾਂਗੇ ਕੰਮ।
ਹੋਰ ਯਾਰ ਇਹ ਕਹਿੰਦਾ ਪਾਪਾ ਤੂੰ ਮੇਰਾ ਵਿਆਹ ਨਹੀਂ ਕਰਦਾ ਯਾਰ, ਮੇਰੇ ਨਾਲ ਹੀ ਲੜਦਾ।
ਹਾਂ ਮੈਂ ਹਾਂ ਕੋਈ ਸਿਆਣੇ ਸਬਤੇ ਕੋਲੋਂ ਕਰਾ ਕੇ ਇਹਦਾ ਵਿਆਹ ਕਰੀਏ ਇਹਦਾ ਬੰਦਿਆਂ ਨੂੰ ਖਿੱਚ ਖਿੱਚ ਕੇ ਲਈ ਜਾਂਦਾ।
ਗੱਲ ਪੱਕੀ ਹੈ, ਕੋਈ ਧਾਗਾ ਤੂੰ ਕੀ ਕਰਾਂ ਕਿ ਯਾਰ ਗਲਤ ਚੱਲ ਗਿਆ, ਮੋਹਣੀ ਮਾਣੀ ਲੱਗ ਗਈ।
ਹੈਂ? ਕੋਈ ਪਤਾ ਨਹੀਂ ਮੋਹਣੀ ਲੱਗ ਗਈ ਹੋਣੀ ਆ, ਮੋਹਣੀ ਫਿਰਦਾ ਰਿਹਾ ਕਈ ਦਿਨ ਲੱਡੂ ਚੱਕ ਕੇ।
ਹਾਂ ਤਾਂ ਹੀ ਪੁੱਠੀ ਚੱਲ ਗਈ।
ਇਹ ਲੱਡੂ, ਹਾਂ ਇਹ ਸੱਤ ਭਾਂਤੀ ਦੇ।
ਕਾਹਦੀ ਗੱਲ ਕਰਦੇ ਵਾ ਆਪਾਂ? ਮੋਹਣੀ ਬਾਣੀ ਦੀ?
ਹੈਂ?
ਮੋਹਣੀ ਮਾਣੀ ਦੀ ਕਾਹਦੀ ਗੱਲ?
ਇਹ ਤਾਂ ਮੋਹਣੀ ਪਹਿਲਾਂ ਮੁੰਡਾ ਹੁੰਦਾ ਸੀ ਉੱਥੇ ਮੰਡੀ 'ਚ ਲੱਗਿਆ ਉਹਦੇ ਨਾਲ।
ਅੱਛਾ ਅੱਛਾ,
ਹਾਂ ਇੱਥੇ ਆ ਜਾਂਦਾ ਕਈ ਵਾਰੀ ਕੰਮ ਧੰਦਾ ਕਰਾਉਣਾ, ਉਹਦੀ ਗੱਲ ਕਰਦਾ।
ਚਲੋ ਤਾਂ ਕਰਨਾ ਹੀ ਆ ਫਿਰ, ਕਰ ਲਾ ਕਰ ਲਾ।
ਇਹ ਕਿਤੇ ਬਾਈਕ ਨਾ ਚੱਲ ਪਏ ਕਹੀਂ।
ਨਹੀਂ ਨਹੀਂ, ਇਹ ਤਾਂ ਮੈਂ ਕਈ ਵਾਰੀ ਦੇਖਿਆ ਲੱਡੂ ਲਿਜਾਂਦਾ, ਅੱਕ ਦੀ ਜੜ 'ਚ ਧਰ ਕੇ ਆਉਂਦਾ, ਬੜੇ ਲੱਛਣ ਕਰਦਾ ਇਹ ਤਾਂ, ਸ਼ਾਮ ਕਰ ਮੋਹਣੀ ਲੱਗ ਰਹੀ ਹੈ ਇਹਦੇ ਤਾਂ।
ਅੱਛਾ ਬਾ ਉਹ ਜਨਾਨੀਆਂ ਮਾਰਾ ਫਿਰਦਾ, ਗੱਲ ਪੱਕੀ ਆ।
ਹਾਂ ਜਨਾਨੀਆਂ ਮਾਰਾ, ਜਨਾਨੀਆਂ ਬਾਅਦ ਚ ਤਾਂ ਬੰਦਿਆਂ ਨੂੰ ਵੀ ਖਿੱਚ ਖਿੱਚ ਕੇ ਤੇਰੇ ਗਾਹਕਾਂ ਨੂੰ ਸਾਰਿਆਂ ਨੂੰ ਖਿੱਚ ਖਿੱਚ ਕੇ ਲਿਜਾਂਦਾ ਇਹ।
ਹਾਂ ਇੱਕ ਕਮਜ਼ੋਰਾ ਕਿ ਸਵਾਲ ਨੂੰ ਯਾਰ ਜਿਹੜਾ ਕੋਈ ਆ ਜਾਓ ਕਿ ਗਿੱਚੀ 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 ਲੈ
ਲੈ ਗਿੱਚ ਗਿੱਚ ਕਰਕੇ ਅੰਦਰ ਲਿਜਾ।
ਐਂ ਕਰ, ਚਾਹ ਲਿਆ ਕੁੱਟ ਕੁੱਟ ਪੀ ਲਾਂਗੇ ਯਾਰ, ਨਾਲੇ ਗਮਦੂਰ ਪੀ ਲੂ ਵਿਚਾਰਾ।
ਹਾਂ ਹਾਂ, ਆਹੀ ਕੰਮ ਸੀ ਤੇਰਾ, ਮੈਨੂੰ ਪਤਾ ਸੀ, ਪਤਾ ਹੀ ਸੀ ਮੈਨੂੰ। ਲਿਆ ਹਾਂ ਲਿਆ
ਪਤਾ ਇਹਨੂੰ ਕੰਜਰ ਦਾ ਦੇਖ ਲੈ ਮਰਨ ਵਾਲਾ ਹੋਇਆ ਚਾਹ ਦੇ ਨਾਂ ਤੇ ਲੈ ਕੀ ਗੱਲ ਹੈ ਯਾਰ, ਤੱਤੇ ਪਾਣੀ ਦੀ।
ਤੇ ਹੋਰ ਹੋਰ ਦੇਖ ਦੇਖ। ਹਾਂ
ਹੈਂ ਪੌਣਾ ਥੋੜਾ ਚਾਹ ਤਾਂ ਪੀ ਲਈ ਕੁੱਟ ਕੁੱਟ ਕਾ।
ਲੈ ਪਾ ਦੇ ਫਿਰ ਮੇਰੇ ਥੌਲਾ। ਚੱਲ ਚਾਹ ਤਾਂ ਕੀ ਆ, ਚਾਹ ਨੂੰ ਫੇਰ ਪੀ ਲਾਂਗੇ ਚਾਹ ਤਾਂ, ਮੈਂ ਤਾਂ ਬਾਹਲਾ ਤੰਗ ਆ ਬਹੁਤ ਜ਼ਿਆਦਾ ਆ।
ਓਏ ਪੀ ਲਾ ਅੱਛਾ ਮੈਂ ਕਿਹਾ ਪ੍ਰਵਾਹ ਨਾ ਮੰਨ, ਚੀ ਚੂ
ਮੇਰੇ ਤਾਂ ਗਾੜੀ ਗਾੜੀ ਵਾਲਾ ਭੈੜਾ ਹੋਇਆ ਮੇਰੇ ਤਾਂ।
ਲੈ ਪੀ ਲੋ।
ਕਸੂਤੇ ਥਾਂ ਹੋਇਆ।
ਹਾਂ ਕਸੂਤੇ ਦਾ ਤੇ ਹੋਇਆ।
ਹਾਂ ਪਾ ਓਏ ਚਾਹ।
ਹੂੰ
ਉਹ ਐਂ ਕਰ ਓਏ ਗਮਦੂਰ ਕਾ ਮੇਰਾ ਗੜ ਰੱਸੀ ਜਾਂਦਾ ਬੜੇ ਅੰਦਰ ਜਾ ਕੇ ਦੇਖ ਕੇ ਮੇਰੀ ਨਿਗਾਹ ਘੱਟ ਆ।
ਹਾਂ ਕਿਹੜੀ ਇਹਦੀ ਰਸੀ
ਕਿਉਂ ਜਦੋਂ ਗੜ ਰੱਸੀ ਜਾਂਦਾ ਦੇਖਣਾ।
ਤੇ ਗਾੜ ਰਸੀ।
ਜਾਂਦਾ ਨਾਲੇ ਗੁੜ।
ਹੈਂ?
ਹਾਂ ਫਿਰ ਯਾਰ ਗਮਦੂਰ ਥੌਲੀ ਨਹੀਂ ਸਿੱਖਦਾ ਇਹ।
ਉਹ
ਮੈਂ ਤਾਂ ਸਿੱਖਦਾ ਨਹੀਂ, ਮੈਨੂੰ ਤਾਂ ਲੋੜ ਨਹੀਂ ਯਾਰ।
ਚੱਲ ਨਾ ਸਿੱਖ, ਚਾਹ ਪਿਆ ਯਾਰ ਤੂੰ ਹੈ ਨਹੀਂ ਕਮਲਾ ਯਾਰ ਇਹ।
ਕਮਲਾ ਨਹੀਂ, ਮੈਂ ਇਹਨੂੰ ਕੋਈ ਗੱਲਬਾਤ ਸੁਣਾਵਾਂ ਅੰਦਰ ਜਾ ਕੇ। ਹੈਂ?
ਹਾਂ ਹੈ ਕੰਜਰ ਦਾ ਹੁਸ਼ਿਆਰ ਨਹੀਂ ਹੈਗਾ ਬੰਦਾ, ਟਕਿਆਉਣਾ ਪੈਂਦਾ
ਹੈਂ? ਹੁਸ਼ਿਆਰ ਨਹੀਂ ਹੈਗਾ। ਹਾਂ ਹਾਂ
ਲੈ
ਹੁੰਦਾ ਫੇਰ ਹੀ ਸਾਕ ਸੁੱਕ ਰਹੇਗਾ।
ਲੈ ਪਾ ਦੇ ਤਾਂ ਤਾਇਆ ਸੌਲਾ, ਫੇਰ ਚਾਹ ਪੀ ਲਈ, ਚਾਹ ਫੇਰ ਪੀ ਲਈ।
ਹੈਂ ਥੌਲਾ ਪਾ ਕੇ ਪਹਿਲਾਂ
ਹੋਰ ਹੋਰ
ਪਾ ਦੇ ਫਿਰ।
ਥੌਲਾ ਪਾ ਦਿੰਦੇ ਆ।
ਹੋਰ
ਲੈ ਬਹਿ ਥੱਲੇ ਫਿਰ, ਫੜ ਕੇ ਬਹਿ ਗਈ।
ਫੜ ਕੇ ਬੈਠ ਗਿਆ।
ਆਹੋ ਬੰਜੇ ਦਾ ਸ਼ੇਰ ਪਾ।
ਆ ਫੜ ਕੇ।
ਗੜ ਕੱਟ ਬਾਲ ਕੱਟ ਗੜ ਕੱਟ ਬਾਲ ਕੱਟ ਬੁੱਢ ਪੱਟ ਤੇ ਪੱਟ ਦਰਦ ਕੱਟ ਦੁੱਖ ਕੱਟ ਤਕਲੀਫ ਕੱਟ ਦਰਦ
ਇਹ ਕੀ ਗੱਲ ਕਰਦਾ ਯਾਰ ਤੂੰ, ਬੁੰਡ ਪੱਟ ਫੱਟ ਪੱਟ।
ਦੁੱਖ ਕੱਟ ਦਰਦ ਕੱਟ ਤਕਲੀਫ ਕਰ ਗੜ ਕੱਟ ਗੜ ਕੱਟ ਫੋੜਾ ਵੱਟ ਫੁੰਸੀ ਪੱਟ
ਹੈਂ?
ਚੀਜ਼ ਕੱਟ ਦਰਦ ਕੱਟ ਫੋੜ।
ਇਹ ਕੀ ਚੀਜ਼ ਵਾਲੀ ਕਿਹੜੀ ਗੱਲ ਕਰਦਾ ਤੂੰ?
ਹੈ
ਤੇ ਚੀਜ਼ ਪੈਂਦੀ ਹੈ ਤੇਰੇ, ਹੋਰ ਕੀ।
ਉਹ ਜਿਹੜੀ ਚੀਜ਼ ਪੈਂਦੀ ਹੈ ਖਿਚੜੀ ਆ ਫਿਰ ਆ ਸਾਰਾ ਢਾਣੀ ਚਾਜੂ।
ਅੱਛਾ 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 ਅੱਛਾ, ਚਲੋ ਫਿਰ ਠੀਕ ਆ।
ਆਹੋ ਦੁੱਖ ਕੱਟ ਤਕਲੀਫ ਕੱਟ ਦਰਦ ਕੱਟ ਦੁੱਖ ਕੱਟ ਦੁੱਖ ਕੱਟ ਦਰਦ ਕੱਟ ਦੁੱਖ ਕੱਟ ਦਰਦ ਕੱਟ ਤਕਲੀਫ ਕੱਟ ਦੁੱਖ ਕੱਟ।
ਹਾਂ ਲੱਤਾਂ ਹੀ।
ਫਰਕ ਪੈਂਦਾ ਅੱਗੇ ਨਾਲੋਂ?
ਫਰਕ ਨਹੀਂ, ਉਹ ਤਾਂ ਜ਼ਿਆਦੇ ਹੋ ਗਿਆ।
ਜ਼ਿਆਦੇ ਹੋ ਗਿਆ?
ਹਾਂ, ਜ਼ਿਆਦੇ ਹੋ ਗਿਆ ਤਾਂ।
ਇੱਧਰਲੀ ਲੱਤ ਚੱਕਣੀ ਸੀ, ਮੈਂ ਭੁੱਲ ਗਿਆ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਇੱਧਰਲੀ ਚੱਕਣੀ ਸੀ।
ਲੱਤਾਂ 'ਚ ਅੱਗੇ ਥੌਲਾ ਪੈਂਦਾ ਹੁੰਦਾ ਯਾਰ।
ਉਹ ਜਿਹੜੀ ਲੱਤ ਤੇ ਗਾੜਾ ਚੱਕਣੀ ਪੈਂਦੀ ਆ। ਦੋ ਕੱਟ ਦਾ ਕੱਟ, ਦੋ ਕੱਟ ਦਾ ਕੱਟ, ਤਕਲੀਫ ਪੱਟ, ਫੋੜਾ ਪੱਟ, ਫੁੰਚੀ ਪੱਟ, ਫੁੱਟ ਪੱਟ, ਫੁੱਟ ਪੱਟ, ਪੱਟ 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 ਪੱਟ।
ਓਏ ਇਹ ਤਾਂ ਜ਼ਿਆਦੇ ਹੋਈ ਜਾਂਦਾ।
ਜ਼ਿਆਦੇ ਖਿੱਚ ਪੈਂਦੀ ਆ।
ਹੋਰ ਖਿੱਚ ਪੈਂਦੀ ਆ।
ਉਹ ਵਿੱਚੋਂ ਨਿਕਲਦੀ ਆ ਰਾਲ।
ਅੱਛਾ।
ਕੋਈ ਨਾ, ਕੋਈ ਨਾ।
ਤੂੰ ਫੜ ਕੇ ਬਹਿ ਜਾ ਓਏ।
ਕੀ?
ਗਮਦੂਰ ਦੀ ਬਾਂਹ ਚੱਕਰ ਨਾ ਆ ਜਾਏ।
ਤੇ ਗਮਦੂਰ ਦੀ ਬਾਂਹ ਕਹਿ ਦੇ ਯਾਰ।
ਆਹੋ, ਖੱਬੀ ਲੱਤ ਤੇ ਖੱਬੇ ਪੱਟ ਦੇ ਜਮਾ ਜੜ ਚ, ਚੱਡਾਂ ਦੇ ਵਿਚਾਲੇ, ਸੰਨ ਦੇ ਵਿਚਾਲੇ ਦੋ ਉਂਗਲਾਂ ਦਾ ਸੰਨ ਗੜ ਖਿੱਚ ਲਾ, ਫੁੰਚੀ ਖਿੱਚ, ਫਟ ਫੱਟ ਕੱਟ।
ਅੱਛਾ, ਫੱਟ ਕਿਹੜੇ ਪੱਟ?
ਉਹ ਫੱਟ ਜਿਹੜਾ ਗੜ ਨੇ ਬਣਾਇਆ।
ਅੱਛਾ।
ਥੌਲੇ ਤੋਂ ਕੀ ਲੈਣਾ ਗਮਦੂਰ ਯਾਰ ਤੂੰ?
ਹਾਂ।
ਅੱਛਾ ਯਾਰ, ਅੱਛਾ।
ਥੌਲਾ ਪਵਾ ਲੈ।
ਰਾਜ ਕੱਢ, ਪਾਰ ਕੱਢ।
ਅੱਛਾ।
ਮੋਰੀ ਦੇ ਨੇੜੇ, ਕਿੱਲੇ ਦੇ ਨੇੜੇ, ਵਿੱਚ ਵਿਚਾਲੇ ਖਵਾ ਜਾਂ ਗੇੜੇ।
ਅੱਛਾ।
ਥੌਲੇ ਚ ਨਾ ਬੋਲ ਗਮਦੂਰ।
ਤੈਨੂੰ ਆ ਜਾਂਦਾ ਤੂੰ ਦਾੜੀ ਸਿਰ ਟੱਲੀ ਨੂੰ।
ਉਹ ਜ਼ਿਆਦੇ ਹੋਈ ਜਾਂਦਾ, ਡਾਹਣੀ
ਓਏ
ਉਹ
ਤਾਂ ਮੈਂ ਲੈ ਜੂਆਂ।
ਐਂ ਤਾਂ ਕਹਿਣਾ ਖਿੱਚ ਪਊਗੀ।
ਕੇਰਾ ਇਹ ਖਿੱਚ ਪੈਂਦੀ ਹੁੰਦੀ ਆ।
ਅੱਛਾ।
ਹਾਂ।
ਹਾਂ, ਜਾਂਦਾ ਨਾ ਵਿਚਾਲੋਂ ਤੋੜ ਕੇ ਡਾਹਣੀ ਸਿੱਟਣੀ, ਫਰਕ ਪੈ ਜੂ ਪੂਰਾ, ਤੂੰ ਫਿਕਰ ਨਾ ਕਰਕੇ ਗੱਲ।
ਅੱਛਾ। ਠੀਕ ਹੈ।
ਜਿਹੜਾ ਤੈਨੂੰ ਕੰਮ ਕਿਹਾ ਉਹ ਕਰੀ ਪਰ।
ਉਹ ਕਰ ਦਾਂਗੇ ਕੰਮ, ਉਹ ਕੰਮ
ਹਾਂ।
ਕਿਹੜਾ ਕੰਮ ਕਿਹਾ ਬਾਬਾ ਓਏ?
ਕਰ ਦਾਂਗੇ।
ਹੈਂ? ਉਹ ਇਹਨੂੰ ਮੈਂ ਕਿਹਾ, ਮੈਂ ਰੇਸ ਟਿਆ ਕੇ ਜਾਈ ਇੱਕ ਦਿਨ ਕਾਂ ਸਟਿਆ ਦੂ ਤਾਇਆ।
ਕਿਹੜਾ ਕੰਮ ਕਿਹਾ? ਅੱਛਾ ਅੱਛਾ, ਹਾਂ, ਰੇ ਰੇ
ਹਾਂ, ਸਟਿਆ ਦੂੰਗਾ।
ਹਾਂ, ਸਿੱਟਿਆ ਨਹੀਂ ਚੰਗਾ।
ਚੰਗਾ, ਸਟਿਆ ਦੂੰ, ਸਟਿਆ ਦੂੰਗਾ।
ਆ ਜੀ ਗੁਰੀ ਯਾਰ ਕੱਲ ਨੂੰ ਫਿਰ।
ਲੈ ਫੜ, ਜੱਗੂ ਨੂੰ ਕਹਿ ਦੀ।
ਐਂ ਕਰੀ।
ਚੰਗਾ,
ਹਾਂ
ਹੈਂ ਗਮਦੂਰ ਓਏ,
ਕੋਈ ਨਹੀਂ, ਜੀਤੋ ਨੂੰ ਵੀ ਕਹਿ
ਹਾਂ, ਦੋਨਾਂ ਨੂੰ ਕਹਿ ਦੀ ਕੱਢਾਂਗੇ ਬੱਟ।
ਠੀਕ ਹੈ, ਹਾਂ।
ਗੱਲ ਤਾਂ ਸੁਣ ਲੈ।
ਤੂੰ ਲੌੜਾ ਫੜਨਾ ਕਮਜ਼ੋਰ ਦੇ ਵਾਲਾ ਕੰਮ ਕਰਨ ਦੇ ਸਾਲਾ ਬਣਿਆ।
ਚੰਗਾ। ਉਹ ਮੈਂ ਤਾਂ ਰੇਹ ਦੀ ਕਹਿੰਦਾ ਸੀ ਹੋਰ।
ਅਰੇ ਕਹਿਤਾ ਮੈਂ ਯਾਰ।
ਕੱਲ ਨੂੰ ਜੇ ਠੀਕ ਹੋਏ ਤਾਂ ਆ ਜੀ ਯਾਰ।
ਚੰਗਾ।
ਆਜੂ ਆਜੂ, ਘਰ ਤਾਂ ਠੀਕ ਹੋ ਜਾਂਦੇ।
ਉਹ ਚਾਹ ਤਾਂ ਪੀ ਲਾ।
ਚਾਹ ਨਹੀਂ ਪੀਣੀ ਕਮਜ਼ੂਰਾ?
ਨਾ, ਚਾਹ ਨਹੀਂ ਤਾਇਆ ਪੀਂਦਾ, ਮੇਰੇ ਤਾਂ ਬਾਹਲਾ ਦਰਦ ਹੋਈ ਜਾਂਦਾ।
ਮੁਸ਼ਕਲ ਹੀ ਆ। ਤੂੰ ਪੀ, ਤੂੰ ਪੀ ਲੈ।
ਪੀਂਦਾ ਨਹੀਂ, ਟੀਕਾ ਗੋਲੀ ਲਵਾ ਲਈ ਕਰਾਂ।
ਉਹ ਪਰੇ ਪਈ ਆ ਯਾਰ।
ਚੰਗਾ।
ਕਿੱਥੇ ਪਈ ਆ?
ਉਹ ਦੇਖ।
ਕੰਜਰ ਦਾ ਉਹ ਬੰਦਾ ਵਿੱਚ ਨਹੀਂ ਬੋਲੀ। ਕੰਜਰ ਦੇ ਐ ਨਹੀਂ ਕਰਦੇ ਹੁੰਦੇ, ਗਿੱਚੀ ਗੁੱਚੀ ਨਾ ਕਰਿਆ ਕਰ, ਅਗਲੇ ਨੂੰ ਸ਼ੱਕ ਪਾਈ ਨਾ ਵੀ ਦੂਏ ਲੋਟ ਆ।
ਦੂਜੇ ਲੋੜ ਕੇ ਮੈਂ ਤਾਂ ਉਹੀ ਚੌੜ ਕਰ ਲੈਣਾ ਆਪਾਂ।
ਇਹ ਛੁੰਛਣੇ ਦੀ ਚੌੜਾ ਲੈ ਮੇਰੇ ਕਰੀ ਚੱਲ ਕਿੰਨੀ ਫੇਰ ਕਿੰਨੀ ਕਰ ਲਾ।
ਐਵੇਂ ਹੀ ਕਰਦੇ ਰੇ। ਹਾਂ ਹਾਂ, ਐਵੇਂ ਹੀ।
ਮੇਰੇ ਨਹੀਂ ਕਰਦਾ, ਲੋਕਾਂ ਦੇ ਬੜਾ ਗਿੱਚੀ ਗਿੱਚੀ ਹੋਣਾ।
ਉਹ ਮੈਂ ਤਾਂ ਉਹੀ ਚੌੜ ਕਰ ਲਈ ਉਹਦੇ ਨਾਲ ਯਾਰ।
ਤੇ ਮੇਰੇ ਚੌੜ ਕਰੀ ਚੱਲ, ਵਿਹਲੇ ਹੀ ਆ ਮੈਂ।
ਕੀ ਆ, ਮੈਂ ਦੁਖਦੀ ਨਾ ਹੋਵੇ, ਜਾਣ ਕੇ ਕਰੀ ਜਾਂਦਾ ਹੋਵੇ।
ਸਾਲਾ ਚੌੜ ਦਾ ਬੇਇੱਜ਼ਤੀਆਂ ਕਰਾਈਆਂ, ਕਿੱਥੇ ਹੱਥ ਪਾਈ ਜਾਂਦਾ।
ਤਾਂ ਕਰੀ ਐ।
ਆ ਲੈ, ਇੱਕ ਹੋਰ ਆ ਗਿਆ। ਪਾ ਦੇ, ਪਾ ਦੇ ਥੋਲਾ।
ਉਹ ਕਿਵੇਂ ਆ?
ਤਾਂ ਥੌਲਾ ਪਾਉਣਾ ਸੀ, ਕਸਰਾਲੀ ਜੀ ਹੋ ਰਹੀ ਆ।
ਪਾ ਲੈ ਸਿਰ ਬਾਇਆ ਬਾਇਆ।
ਹੋਰ ਠੀਕ ਹੈ?
ਵਧੀਆ ਵਧੀਆ, ਹੋਰ ਸਾਰੇ ਠੀਕ ਸੀ ਪਰਿਵਾਰ?
ਹਾਂ ਹਾਂ, ਵਧੀਆ।
ਹੱਥ ਜੇ ਕਿਵੇਂ ਮਾਰਦੇ ਇਹਦੇ?
ਤੇ ਮੈਂ ਤਾਂ ਚੈਨ ਦੇਖ ਲਿਆ, ਚੈਨ ਜੀ ਨੀ ਪਾਈ ਇਹਨੇ।
ਅੱਛਾ, ਚੈਨ।
ਮੈਂ ਕਿਹਾ ਪਾ ਦਿਆਂਗੇ ਥੋਲਾ, ਥੋਲੇ ਦੀ ਬੜੀ ਗੱਲ।
ਕਸਰਾਲੀ ਹੋ ਰਹੀ ਹੈ, ਥੌਲਾ ਪਾਉਣਾ ਸੀ, ਦਰਦ ਹੀ ਬੜਾ ਹੁੰਦਾ।
ਦਵਾਈ ਬੂਟੀ ਨੀ ਲਈ?
ਦਵਾਈ ਬੂਟੀ ਲਈ ਸੀ, ਕੰਮ ਹੀ ਨਹੀਂ ਕਰਿਆ।
ਅਰੇ ਥੋਲਾ ਥੋਲੀ ਹੁੰਦਾ, ਚੌਕੇ ਵਾਲੇ ਪੜੇ ਪੈਂਦੇ ਨੇ ਤਾਂ।
ਨੀਂਦ ਹੀ ਨਹੀਂ ਆਉਂਦੀ ਰਾਤ ਨੂੰ। ਚੌਕੇ ਪੈਂਦੇ ਆ।
ਹਾਂ, ਹਟਾ ਦਿਆਂਗੇ, ਕੋਈ ਨਹੀਂ, ਕਰ ਦਿਆਂਗੇ ਇਲਾਜ ਕਰਦੇ ਫਿਰ ਹੁਣ ਮੌਕਾ ਹੀ ਆ।
ਤੂੰ ਪਾ ਦੇ ਥੋਲਾ, ਮੈਂ ਤਾਂ ਕੁਝ ਨਹੀਂ ਕਰਦਾ।
ਗਿੱਚੀ ਗਿੱਚੀ ਨਹੀਂ ਕਰਦਾ।
ਨਾ।
ਚਾਹ ਪੀ ਲੈ ਪੁੱਤ।
ਚਾਹ ਤਾਂ ਬਸ ਮੈਂ ਪੀ ਕੇ, ਥੌਲਾ ਪਾ ਦੇ।
ਥੌਲਾ ਪਾਣੇ ਬੜੀ ਗੱਲ ਹੈ। ਲੈ ਬੈਠ ਥੱਲੇ ਬੈਠ।
ਗਏ ਬਾਬਾ ਸੁੰਬਾ ਦਾ ਜੀ ਕੱਛ ਬੰਨਾ ਕਛਰਾਲੀ ਬੰਨਾ ਨਾਲਾ ਬੰਨਾ ਨਾਲੀ ਬੰਨਾ ਮੋਰ
ਗਿੱਚੀ ਗਿੱਚੀ
ਥੌਲਾ ਦਾ ਪਾਉਣ ਨਾਲੇ ਵਾਲੀ ਕਿਹੜੀ ਗੱਲ ਐ ਚ?
ਓਏ ਵਿੱਚ ਆਉਂਦਾ ਸਾਰੀਆਂ। ਜੈ ਬਾਬਾ ਸੁੰਬਾ ਦਾ ਕੱਛ ਬੰਨਾ ਕਛਰਾਲੀ ਬੰਨਾ ਸੱਪ ਬੰਨਾ ਸਪਾਲੀ ਬੰਨਾ ਨਾਲਾ ਬੰਨਾ ਨਾਲੀ ਬੰਨਾ
ਗਿੱਚੀ ਗਿੱਚੀ ਗਿੱਚੀ।
ਇਹ ਕੀ ਗੱਲ ਆ ਤਾਇਆ ਗੀਚੀ ਗੀਚੀ ਵਾਲੀ?
ਅੰਦਰ ਲੈ ਜਾ ਕਰ ਲਾ।
ਚੱਲ ਚੱਲ ਬਾਈ ਓਏ ਅੰਦਰ ਚੱਲ।
ਅੰਦਰ ਕਿਉਂ? ਮੈਂ ਤਾਂ ਚੌੜ ਕਰਦਾ ਇਹਦੇ ਨਾ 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 ਅੰਦਰ ਅੰਦਰ ਨਹੀਂ ਮੈਂ।
ਓਏ ਬੈਂਗਣ ਦੀ ਚੌੜਾ ਯਾਰ, ਤੂੰ ਵਿੱਚ ਥੌਲੇ ਦੇ ਬੋਲੀ ਜਾਂਦਾ।
ਚੰਗਾ ਪਾ ਦੇ।
ਇਹਨੂੰ ਵਗ ਜਾਂਦੇ ਮੈਂ ਇੱਥੇ ਚਾਦਰਾ ਲਾ ਕੇ ਪਾਈ ਡੱਕ ਲਈ ਗਿੱਚੀ ਗਿੱਚੀ ਕਰਕੇ ਸਾਲਾ ਗਿੱਚੀ ਗਿੱਚੀ ਦਾ।
ਤੇਰੇ ਘਰ ਭੈਣ ਦੀ ਬੁੱਧੀ।
ਚੌਕਾ ਬੰਨਾ ਚੀਸ ਬੰਨਾ ਡਬ ਰੋਟੀ ਬੰਨਾ ਪੀਸ ਬੰਨਾ।
ਥੌਲਾ ਕਸਰਾਲੀ ਦਾ ਪਾਉਣਾ, ਡਬਲ ਰੋਟੀਆਂ ਬੰਨੀ ਜਾਂਦਾ
ਓਏ ਡਬ ਰੋਟੀ,
ਥੋਲੇ ਦੇ ਵਿੱਚ ਕਾਹਤੋਂ ਬੋਲਦਾ ਬਈ ਯਾਰ?
ਕਿਧਰੇ ਤੂੰ, ਕਿਧਰੇ ਡਬਲ ਰੋਟੀਆਂ
ਓਏ ਡਬ ਰੋਟੀ, ਓਏ
ਉਹ ਯਾਰ ਆਪੇ ਪਾ।
ਬੰਨੀ ਜਾਂਦਾ ਇਹ।
ਡਬ ਰੋਟੀ ਜਿਵੇਂ ਗੋਲ ਨਹੀਂ ਹੁੰਦੀ ਡਬ
ਹਾਂ
ਹਾਂ,
ਰੋਟੀ, ਇਹ ਗੋਲ ਇਹ ਚੀਜ਼ਾਂ ਵਿੱਚ ਹੀ ਆਉਂਦੀਆਂ। ਡਬ ਰੋਟੀ, ਡਬ ਰੋਟੀ ਪੋਲੀ ਹੁੰਦੀ ਆ, ਥਾਂ ਤੇਰੇ ਕਛਰਾਲੀ ਹੋ ਗਈ, ਇਹ ਵੀ ਡਬ ਰੋਟੀ ਵਾਂਗੂ ਪੋਲਾ ਹੋ ਗਿਆ ਨਾ।
ਹਾਂ
ਇਹ ਸਾਰੀਆਂ ਚੀਜ਼ਾਂ ਸਾਨੂੰ ਇਲਮ ਚ ਸਿਖਾਈਆਂ ਹੁੰਦੀਆਂ।
ਹਾਂ, ਪਿੱਛੋਂ ਹੀ ਬੋਲਾ ਇਹ
ਆਈ ਖੜਾ ਥੌਲੇ ਉਹੀ ਦੁਨੀਆ ਲੁੱਟੀ ਜਾਂਦਾ।
ਐਵੇਂ ਹੀ ਲੁੱਟੀ ਨਾ ਭੈਣ ਦੀ ਫੁੱਦੀ 500 ਰੁਪਏ ਮੱਥਾ ਟੇਕਿਆ ਸਾਲਾ ਲੁੱਟਣ
ਹੋਰ
ਹੈ ਬੋਲ।
ਦਾ। ਇਹ ਹੁੰਦੀਆਂ ਸਾਰੀਆਂ ਥੌਲਿਆਂ ਚ। ਥੌਲਾ ਪਾ ਦੇ, ਥੌਲਾ ਪਾ ਦੇ, ਪਾ ਲਿਆ। ਮੈਂ ਇਹਦੀ ਨਿਗਾਹ ਇੱਧਰ ਕਰਾਉਣਾ, ਤੂੰ ਮਗਰੋਂ ਉਂਗਲ ਲਾ ਦੇ
ਲਾ ਦੇ ਖਾਣ।
ਜਾ ਪਾ ਜਾ। ਐਂ ਕਰੀ 10.25 ਰੁਪਏ ਦੇ ਪਤਾਸੇ ਵੰਡ ਦੀ।
ਚੰਗਾ ਬਸ, ਹਾਂ ਵੰਡ ਦਿਆਂਗੇ, ਠੀਕ ਆ।
ਆਹੋ ਊਂ ਚਲਿਆ ਨਾ ਮੁਫਤ ਆ ਲੈ ਜਾ ਟਾਣੀ ਤੋੜ ਕੇ ਛੱਟੀ ਵਿਚਾਲੋ ਨਹੀਂ ਕੀਲ ਚ ਆ ਜਾਂਦਾ ਹੁੰਦਾ ਬੰਦਾ।
ਆ ਡਾਣੀ ਜੀ ਵੀ ਲੈ ਆ। ਹਾਂ, ਹੁਣ ਬੁੜੀ ਦੀ ਝਾਕ ਤੇ ਬੈਠਾ ਏ
ਕਿਹੜੀ ਬੁੜੀ ਸੀ ਯਾਰ, ਕਿਉਂ ਤੁਸੀਂ ਮੈਨੂੰ ਮਾਂ ਪੁੱਤ ਟਿਕਣ ਨਹੀਂ ਦਿੰਦੇ ਯਾਰ?
ਤੇ ਹੋਰ ਆਹੀ ਝਾਕ ਤੇ ਬੈਠਾ, ਹੋਰ ਕੀ ਤੂੰ ਕਰਨਾ ਹੈ?
ਸਾਲਾ ਬੁੜੀ ਦੀ ਝਾਕਦਾ ਤੂੰ ਆ ਝਾਕ ਤੇ ਵੀ ਕੋਈ ਥੌਲੇ ਵਾਲਾ ਮੈਂ ਗਿੱਚੀ ਗਿੱਚੀ ਕਰਾਂ।
ਹਾਂ ਹਾਂ, ਇਹ ਝਾਕ ਤੇ ਨਾਲੇ
ਹਾਂ ਤੂੰ ਹੁਣ ਬੈਂਗਣ ਫੜਦਾ ਬੈਠਾ, ਕੰਮ ਕਰ ਲੈ ਖੇਤ ਦਾ ਕੋਈ।
ਕਿਧਰੇ ਤੂੰ ਜੰਗੋ ਦੀਆਂ ਵਿੜਕਾਂ ਲੈਂਦਾ ਫਿਰਦਾ ਕਿਧਰ।
ਕਿਹੜੇ ਕੰਜਰ ਨੇ ਲਈਆਂ, ਤੂੰ ਕਿਹੜੋਂ ਸੁਣ ਲਿਆ? ਕਿਹੜੀ ਜੰਗੋ ਦੀ ਬਿੜਕ ਲੈ ਲਈ?
ਤੇ ਮੈਨੂੰ ਕਰਨੈਲ ਨੇ ਦੱਸਿਆ,
ਐਵੇਂ ਕਰਨੈਲ ਭੈਣ ਲਿਆਉਂਦਾ, ਕਿੱਥੋਂ ਲੈ ਲਈ ਬਿੜਕ? ਮੈਂ ਕਾਹਦੀ, ਮੇਰੀ ਤਾਂ ਗੱਲ ਨਹੀਂ ਬਾਤ ਨਹੀਂ, ਐਵੇਂ ਗੱਲਾਂ ਬਣਾਈ।
ਕਹਿੰਦਾ ਪਰਸੋਂ ਰਾਤ ਇੱਥੇ ਫਿਰਦਾ ਸੀਗਾ। ਕਹਿੰਦਾ
ਉਹ ਯਾਰ ਉਹ ਤਾਂ ਐਵੇਂ ਮਰੀ ਵਾਲਾ ਪਕਾਈ ਦੇਖਿਆ, ਮੈਂ ਤਾਂ ਆਪਦਾ ਮਈਆਂ ਕੋਲੇ ਪਿਆ ਸੀ ਉਹਦੇ ਪਰਸੋਂ ਨੂੰ।
ਮੰਜਿਆਂ ਕੋਲੇ ਕਿਉਂ ਸੀ? ਮੰਜੇ ਤੇ ਤਾਂ ਹੈ ਹੀ ਨਹੀਂ ਸੀ ਤੂੰ।
ਤੂੰ ਤਾਂ ਪਿਸ਼ਾਬ ਕਰਨੀ ਉੱਠਦਾ, ਕਿਉਂ ਯਾਰ ਗੱਪ ਮਾਰੀ ਜਾਂਦਾ ਤੂੰ ਕਿੱਥੇ?
ਮੈਂ ਦੇਖ ਕੇ ਗਿਆ ਸੀ 11 ਵਜੇ, 11 ਵਜੇ ਤੂੰ ਉੱਥੇ ਮੈਨੂੰ ਕਹਿੰਦਾ ਕੈਲਾ ਕਹਿੰਦਾ ਕੱਲ ਆਇਆ ਸੀ ਕਹਿੰਦਾ ਮੇਰੇ ਕੋਲੇ।
ਅੱਛਾ ਅੱਛਾ, ਫਿਰ ਤੂੰ ਐਂ ਕਰੀ, ਮੇਰੇ ਸੰਨ ਜੇ ਲੱਗ ਰਿਹਾ, ਮੈਂ ਨਿੱਕਰ ਲਾ ਕੇ ਪੈਣਾ, ਤੂੰ ਮੇਰੇ ਨਾਲ ਹੀ ਪਈ ਜਾਂ, ਜੇ ਤੈਨੂੰ ਡਰ ਆ ਵੀ ਉੱਠ ਕੇ ਨਾ ਵਗ ਜੇ।
ਹਾਂ ਹੂੰ ਕਿਉਂ ਨਾਲ ਪੈ ਜਾ, ਤੇਰੀ ਭੈਣ ਕਿਹੜੀ ਐ?
ਨਹੀਂ ਤੈਨੂੰ ਡਰ ਆ ਨਾ ਫਿਰ ਵੀ ਉੱਠ ਕੇ ਨਾ ਵਗ ਜੇ।
ਹਾਂ ਨਾਲ ਪੈ ਜਾ ਨਾਲੇ ਹੋਰ।
ਕੰਜਰ ਦੇ ਖੜਦੇ ਨਹੀਂ ਹਨ ਕਿਤੇ। ਨਾਲੇ ਮੈਂ ਸਾਰਾ ਮੈਂ ਨਾਲੇ ਮਈਆਂ ਕੋਲੇ ਪੈਣਾ ਸੌਖਾ ਉੱਥੇ ਮੁਸ਼ਕ ਚ, ਤੂੰ ਪੈ ਜਾ ਕਰ।
ਤੇ ਤੂੰ ਖੜਦਾ ਹੈ? ਹਾਂ, ਮੈਂ ਤਾਂ ਕੋਈ ਨਹੀਂ ਪੈਂਦਾ, ਆਪ ਹੀ ਪੈ ਜਾ ਕਰ।
ਹਾਂ ਤੁਸੀਂ ਮਾਂ ਪੁੱਤ ਕੇ ਪੈਣਾ, ਮੈਨੂੰ ਉਹ ਤਾਂ ਧੱਕਣ ਤੇ ਫਿਰ ਮੈਂ ਤਾਂ ਆਪਦਾ ਕਿਤੇ ਜਾਵਾਂ ਰਾਤ ਨੂੰ ਜਦ ਸੋਨੂੰ ਕੀ ਤੂੰ
ਤੇ ਫਿਰ ਤੈਨੂੰ ਕੀ ਹੁੰਦਾ? ਐ ਕਿਵੇਂ ਕਿਤੇ ਜਾਂ ਬਦਨਾਮੀਆਂ ਕਰਾਵੇਂਗਾ ਸਾਡੀਆਂ ਯਾਰ?
ਬਦਨਾਮੀ ਕਰਾਤੀ ਤੇਰੀ, ਤੂੰ ਵਗ ਜਾ। ਇਹ ਵੀ ਪਬਰਾਂ ਚਾਹੀਦੀਆਂ, ਤੂੰ ਇੱਕ ਦੇ ਜ਼ੋਰ ਤੇ ਜਾਣਾ ਪੈਂਦਾ ਆ, ਜਾਣਾ ਸੌਖਾ ਕਿਸੇ ਦੇ ਘਰੇ, ਤੂੰ ਵਗ ਜੀ।
ਮੈਂ ਤਾਂ ਕੋਈ ਨਹੀਂ ਜਾਂਦਾ। ਹਾਂ, ਇੱਕ ਦੇ ਜ਼ੋਰ ਤੇ ਜਾਂਦਾ ਨਾਲੇ ਹੋਰ। ਮੈਂ ਤਾਂ ਕੋਈ ਨਹੀਂ ਜਾਂਦਾ ਕਿਸੇ ਦੇ ਘਰੇ।
ਹਾਂ ਬਾਹਰ ਦੇ ਨਹੀਂ ਕੋਈ
ਉਹਦੇ ਪਤਾ ਲੱਗੂ ਨਾ ਕਿਸੇ ਨੇ ਬੁੰਡ ਕੁੱਟੀ ਤੇਰੀ। ਹਾਂ ਹਾਂ, ਜਾਏਗਾ ਤੂੰ।
ਲੌੜਾ ਫੜ ਲੈ ਜਿਹਨੇ ਫੜਨਾ, ਮੈਂ ਤਾਂ ਹੀ ਜਾਊਂ। ਸਾਲਾ ਬਣਿਆ ਜੰਗੋਰ ਦੇ ਨਾਲੇ ਫਲਾਨੀ ਦਾ ਪਿਓ ਨੂੰ ਵੀ ਕੋਈ ਬੇਇੱਜ਼ਤੀਆਂ ਕਰਦਾ ਹੁੰਦਾ ਭੈਣ ਦੇ ਲੰਨ ਦੇ, ਕੋਈ ਹਿਸਾਬ ਨਾਲ ਉਹ ਗੱਲ ਕਰ ਤੂੰ।
ਹਾਂ, ਕਿਰੇ ਉਹ ਦੂਜੇ ਪਿੰਡ ਜਾਣਾ ਸੀਤੋ ਕੋਲੇ, ਤੂੰ ਸੀਤੋ ਕੋਲੇ ਜਾਂਦਾ ਨਹੀਂ?
ਮੈਂ ਤਾਂ ਜਾਊਂਗਾ ਅਗਲੀ ਸ਼ਾਦੀ, ਤੂੰ ਵਗ ਜਾ।
ਹਾਂ ਅਗਲੀ ਸਾਦੀ ਨਾਲ ਪੈਸੇ ਖਵਾਈਏ ਨਾ, ਪੈਨਸ਼ਨ ਵਾਲੇ ਉਧਰ ਧੱਕੀ ਨਾ, ਪੈਨਸ਼ਨ ਵਾਲੇ
ਹਾਂ ਕਿਹੜੇ ਪੈਸੇ ਖਵਾ ਕਬੀਲਦਾਰੀ ਤੇਰੇ ਕੋਲੇ, ਕਾਹਦੇ ਪੈਸੇ ਖਵਾ?
ਪੈਨਸ਼ਨ ਵਾਲੇ ਨਹੀਂ ਆਉਂਦੇ ਤੇਰੇ ਕੋਲ। ਕਿੱਦੇ
1500 ਰੁਪਈਆ ਉਹਦਾ ਜਾਂ ਜਰਦਾ ਬੀੜੀ ਵੀ ਲੈਣਾ ਮੈਂ ਕਾਹਦੇ ਖਵਾਤੇ ਯਾਰ?
ਜਰਦਾ ਵੀਡੀਓ 100 200 ਲੱਗਦਾ ਯਾਰ ਜਰਦਾ, ਤੇ ਹੋਰ ਕੀ ਲੱਗੂ?
100-200 ਮਹੀਨਾ ਚ, ਮਹੀਨੇ ਦਾ 100-200 ਹੀ ਲੱਗੂ।
ਹਾਂ ਉਧਰ ਧੱਕੀ ਜਾਂਦਾ, ਉਧਰ ਧੱਕੀ ਜਾਂਦਾ।
ਮਰੀ ਜਾਂਦਾ ਤੂੰ ਤਾਂ ਵੇ ਭਕਾਈ ਯਾਰ, ਧੱਕੀ ਜਾਂਦਾ ਤੂੰ। ਦੇ ਪੈਸੇ ਦੇਣੇ ਸੌਖੇ ਨੇ, ਐਡਾ ਦਿਲ ਚਾਹੀਦਾ।
ਪਰਸੋਂ ਪਰਸੋਂ ਖੜ ਜਾ ਆ, ਤੇ 5-6 ਦਿਨ ਹੋ ਗਏ ਮੈਂ ਬਾਣੀਏ ਕੋਲੇ ਜਾ ਕੇ ਆਇਆ, ਕਹਿੰਦਾ ਤੇਰਾ ਬਾਪੂ 20,000 ਰੁਪਇਆ ਫੜ ਕੇ ਲੈ। ਕਾਹਦੇ ਵਾਸਤੇ ਲੈ ਫੜ ਕੇ ਉਹ?
ਉਹ ਯਾਰ ਉਹਦਾ ਪਾਈਪਲਾਈਨ 'ਚ ਹਿੱਸਾ ਪਾਇਆ ਯਾਰ, ਮਰੀ ਜਾਣਾ।
ਕਿਹੜੀ ਪਾਈਪਲਾਈਨ 'ਚ ਹਿੱਸਾ ਪਾਇਆ ਦੱਸ ਮੈਨੂੰ।
ਜਿਹੜੀ ਉਹ ਨਾਲੀ ਤੋਂ ਪਾਈ 2 ਕਿੱਲੇ ਬਾਟ ਯਾਰ, ਮਰੀ ਜਾਣਾ ਤੂੰ।
ਆ ਉਹ ਤਾਂ ਮੈਂ ਦਿੱਤਾ ਉਹਨੂੰ
ਐਵੇਂ ਹੀ ਦਿੱਤਾ ਤੂੰ ਮੇਰੇ ਇੱਥੇ ਖੜੇ ਪਰੇ, ਤੂੰ ਤਾਂ ਉੱਥੇ ਵਿਆਹ ਤੇ ਗਿਆ ਸੀ, ਬਾਹਰ ਗਿਆ ਗਿਆ, ਅਗਲੇ ਕਹਿੰਦੇ ਰੁਪਈਏ ਧਾਰ ਇੱਥੇ।
10,000, 10,000 ਮੈਂ ਦੇ ਕੇ ਆਇਆ, ਤੂੰ ਕਿੱਥੇ ਦੇ ਕੇ ਆਇਆ ਮੈਨੂੰ ਐਂ ਦੱਸ।
ਉਹ ਤੂੰ ਦੇ ਤਾਂ ਉਹਦਾ ਘਟਦਾ ਸੀਗਾ, ਉਹਦੇ ਦਿੱਤਾ ਮੈਂ।
ਘਟਦਾ ਸੀਗਾ ਨਾਲੇ ਹੋਰ।
ਮਰੀ ਜਾਣਾ ਮੈਂ ਐਵੇਂ ਭੈਣ ਬਾਣੀਆਂ ਜਾਂਦਾ ਕਲਮਾ ਪੜ੍ਹ ਪੜ੍ਹ ਸੁਣਾਈ ਜਾਂਦਾ, 100 ਪੜਦੇ ਹੁੰਦੇ ਨੇ।
ਦੱਸ ਮੈਨੂੰ 20,000 ਕਿੱਥੇ ਲਾਇਆ? ਕਲਮਾ ਪੜ੍ਹ ਪੜ੍ਹ ਸੁਣਾਈ ਜਾਂਦਾ।
ਸਾਲਾ ਬਣਿਆ 20,000 ਦਾ, ਤੈਨੂੰ ਦੇ ਨਾ 20,000, ਤੂੰ ਦੇ ਦੇ ਕਿਸੇ ਨੂੰ, ਐਂ ਲਈ ਜਾਂਦੇ ਲੋਕ।
ਤੇ ਦਿੱਤੀ ਹੈ ਫਿਰ ਹੋਰ ਕਿਹਨੂੰ ਦਿੱਤੇ? 20,000 ਦਿਖਾ ਮੈਨੂੰ ਕਿੱਥੇ ਤੇਰੇ ਕੋਲੇ।
ਚੱਲ ਐਂ ਕਰੀ ਫਿਰ, ਗਾਹਾਂ ਵਾਲੇ ਕਿਹੜੇ 20,000 ਤੂੰ ਰੱਖ ਲਈ, ਤੂੰ ਦੇ ਦਿਆ ਕਰ।
ਹਾਂ ਕਿਉਂ ਮੈਂ ਦੇ ਦਿਆ ਕਰਾਂ ਤੈਨੂੰ? ਕੀ ਦੇ ਦਿਆ ਕਰਾਂ ਦੱਸੀ?
ਚਾਹ ਪਾਣੀ ਦੀ ਗੱਲ ਕਰ ਲੈ, ਤੂੰ ਫੜਾ ਦਿਆ ਕਰ ਤੂੰ।
ਤੇ ਚਾਹ ਪਾਣੀ ਤਾਂ ਤੈਨੂੰ ਫੜਾਉਣੀ ਆ, ਅਸੀਂ ਫੜਾਉਂਦੇ ਨਹੀਂ
ਹਾਂ ਦੂਜਾ ਨਹੀਂ ਫੜਾਉਂਦੇ ਨਾ ਕੋਈ ਕਿਸੇ ਪਾਸੇ।
ਕਿਵੇਂ?
ਉਹ ਮੈਂ ਕਿਹਾ ਫਰਕ ਹੁੰਦਾ ਇੱਥੇ, ਭੌਂਕ ਭੌਂਕ ਮਰ ਜਾਂਦੇ, ਬੋਲ ਮਰ ਜਾਂਦੇ, ਕੋਈ ਸੁਣਦਾ ਨਹੀਂ ਗਿਣਦਾ ਨਾ, ਤੂੰ ਸੁਣਿਆ ਤੇਰੀ।
ਯਾਰ ਸੁਣਦਾ ਕਿਉਂ ਨਹੀਂ ਤੇਰੀ ਗੱਲ? ਕੌਣ ਨਹੀਂ ਸੁਣਦਾ ਮੈਨੂੰ ਐਂ ਦੱਸ।
ਚੱਲ ਤੂੰ ਪੈ ਜਾ ਕਰ ਯਾਰ, ਮੈਂ ਤਾਂ ਅੰਦਰ ਪੈ ਜਾ ਕਰੂੰ ਬਸ ਡੱਕ ਨਾ।
ਚੰਗਾ ਮੈਂ ਪੈ ਜਾ।
ਤੁਹਾਨੂੰ ਸ਼ੱਕ ਆ, ਸ਼ੱਕ ਜਾਂਦਾ ਨਹੀਂ ਮੇਰੇ ਸਾਲਿਓ।
ਹਾਂ ਬੀਬੀ ਕੋਲੇ ਪਿਆ ਕਰ ਅੰਦਰ, ਠੀਕ ਹੈ?
ਹਾਂ ਸ਼ੱਕ ਜਾਂ ਬੀਬੀ ਕਿੱਥੇ ਪਾਉਂਦੀ ਆ?
ਹਾਂ ਪਿਆ ਕਰ ਉੱਥੇ
ਬੀਬੀ ਪਾਉਂਦੀ ਹੋਵੇ ਗੱਲਾਂ ਕਰਨੀਆਂ ਉਹਦੇ ਸੱਪ ਲੜਦਾ।
ਪਸ਼ੂਆਂ ਕੋਲੇ ਮੈਂ ਆਪੇ ਪੈ ਜਾ ਕਰੂੰ।
ਅਗੇ ਨਸ਼ਾ ਖਾਣਾ, ਜੇ ਨਸ਼ਾ ਖਾਣਾ ਹੁਣ ਮੈਂ ਕੰਜਰ ਤੋਂ ਐ ਚੁੰਬੜਦਾ ਤਾਂ ਨਹੀਂ ਫਿਰਦਾ ਨਹੀਂ ਫਿਰ ਐ ਮੈਂ ਕੋਈ ਘੜੂਟ ਤਾਂ ਨਹੀਂ ਵੜਦਾ ਜੇ ਖਾਨਾ ਭੋਰਾ।
ਤੇ ਖਾਣੀ ਆ, ਹੋਰ ਕੀ ਘਾਟ ਕਾਹਦੀ ਹੈ? ਕੀ ਪਤਾ ਵੜਦੀ ਹੋ, ਮੈਨੂੰ ਕੀ ਪਤਾ।
ਹਾਂ ਡਰ ਬਹਿ ਰਿਹਾ ਮਾਂ ਪੁੱਤਾਂ ਨੂੰ।
ਫੇਰ ਹੀ ਥਾਂ ਥਾਂ ਭੌਂਕਦਾ ਫਿਰਦਾ।
ਹਾਂ ਐ ਹਲਕਿਆਂ ਕੋਈ ਮੈਂ ਭੌਂਕਦਾ ਫਿਰਦਾ, ਜੋ ਘਰੇ ਨਹੀਂ ਕੁਛ ਮਿਲਦਾ ਬਾਹਰ ਮਰਨਾ ਹੀ ਆ।
ਹਾਂ ਹਲਕਾ ਫਿਰ। ਹਾਂ ਮਰਨੇ
ਕਿਤੇ ਦਾ ਗਰਮਾਇਸ਼ ਕੱਢਣੀ ਮੈਂ, ਮੇਰੇ ਫੁਰਚੀਆਂ ਹੋ ਰਹੀਆਂ ਗਰਮਾਇਸ਼ ਨਾਲ।
ਕੀ ਨਹੀਂ ਮਿਲਦਾ ਤੈਨੂੰ ਘਰੇ ਦੱਸ, ਕੀ ਨਹੀਂ ਮਿਲਦਾ ਦੱਸ?
ਹਾਂ ਗਰਮਾਇਸ਼ ਨਹੀਂ ਨਿਕਲਦੀ।
ਕੱਢ ਲੈ ਜਾ ਕੇ, ਕੱਢ ਲੈ,
ਹਾਂ ਗਰਮਾਇਸ਼ ਹੋ ਰਹੀ ਆ, ਫੁੰਸੀਆਂ ਹੋ ਰਹੀਆਂ, ਕਿੱਥੇ ਕੱਢਾਂ ਦੱਸ?
ਕੱਢ ਲਿਆ ਕਰ ਕਿਤੇ ਮਰਜ਼ੀ ਜਾ ਕੇ। ਮੈਂ ਤਾਂ ਕੁਛ ਨਹੀਂ, ਕੁਛ ਨਹੀਂ।
ਬਸ ਫਿਰ ਇਸ ਕੰਨ ਤੇ ਰਹੋ, ਕਿਤੇ ਕੱਢਾਂ ਨਹੀਂ ਫੜਦਾ।
ਗੱਲ ਕਰ ਬਾਣੀਆਂ ਤੋਂ ਪੈਸੇ ਨਾ ਫੜ ਕੇ ਲਿਆ ਕਰ।
ਓਏ ਪਜਾ ਦੇਖੀ ਯਾਰ, ਮੈਨੂੰ ਲੱਗਦਾ ਚੀਚੜੀ ਨੇ ਦੰਦੀ ਵੱਢ ਲਈ ਇੱਥੇ ਲੱਕ 'ਚ, ਦੇਖੀ ਯਾਰ ਇੱਥੇ, ਇੱਥੋਂ ਦੀ ਇੱਥੇ ਇੱਥੇ
ਹਾਂ ਚਿੰਜੜੀ ਪਰ ਭੈਣ ਦੀ ਬੁੰਡ ਦੇਣਾ ਕਸੂਤੇ ਦਾ ਹੱਥ ਪਵਾਈ ਜਾਂਦਾ। ਹਾਂ ਆ ਚਿਚੜੀ ਮੈਂ ਜਾਨਾ ਯਾਰ ਭੈਣ ਦੀ ਬੁੰਡ ਯਾਰ।
ਕਾਹਨੂੰ ਕਸੂਤੇ ਥਾਂ ਜਾਂ ਚਿਚੜੀ ਲੜ ਗਈ। ਚੱਲ ਚੰਗਾ ਭੈਣ ਦੇ ਲੰਨ ਦੇ, ਦੇਖੀ ਨਾ ਲੋਕਾਂ ਨੇ ਗਿੱਚੀ ਗਿੱਚੀ ਕਰੀ ਚੱਲ, ਮੇਰੇ ਨਾ ਦੇਖੀ। ਕੰਜਰੇ ਹੀ ਹੈ ਨਹੀਂ ਕਮਲੇ ਜਿਹੇ ਜਵਾਕ ਜਿਹਾ ਵੀ। ਇੱਥੇ ਬੁੰਡ ਚ ਬਜਾਰੂ, ਇੱਥੇ ਬੁੰਡ ਚ ਕੁਰਸੀ ਡਾ ਲੂ ਤੜਕੀ ਵੀ 100 ਘੰਟੇ ਬੰਦੇ ਨੇ ਆਉਣਾ ਮੇਰੇ ਕੋਲੇ। ਮੇਰਾ ਸਹੁਰਾ ਕੀ ਕਰਦਾ ਤੂੰ? ਸਿਆਣੇ ਬੰਦੇ ਕੋਲੇ ਉਹੀ ਨਹੀਂ ਬਹਿਣਾ ਹੁੰਦਾ ਬੰਦਾ, ਤੂੰ ਉਹਦਾ ਕੰਮ ਕਰ ਅੰਦਰ। ਸਾਲਾ ਥੌਲੇ ਦਾ ਸਿੱਖਣੇ ਨਹੀਂ ਜਦੋਂ ਕੁਛ, ਤੂੰ ਬੈਠਣ ਦਾ ਕੀ ਫਾਇਦਾ ਇੱਥੇ ਮੇਰੇ ਕੋਲੇ? ਮਗ ਜੰਬਰ ਬਾਈ ਜਾਂਦਾ ਭੈਣ ਦੇ ਖਸਮਾਂ ਦਾ ਕਮਰੀ ਲਾਦ।
ਸਾਲਾ ਗਿਚੀ ਗਿਚੀ ਦਾ ਮੈਨੂੰ ਲੱਗਦਾ ਊਂ ਲੋਕਾਂ ਨੂੰ ਕਿੱਕਰਾਂ ਦੇ ਚੜਾਊ, ਜਿਹੜੇ ਲੋਟ ਰਾਹ ਨਹੀਂ ਟੱਪਿਆ ਕਰਨਾ ਖੇਤ ਵਾਲਾ ਕੋਈ ਵੀ ਗਿਚੀ ਗਿਚੀ ਨਾ ਕਰਦੇ। ਭੈਣ ਦੇ ਲੰਨ ਦੇ ਦਾ ਸਲੈਂਸਰ ਪੱਟਦਾ ਸੀ ਗਮਦੂਰ ਦਾ ਸਾਲਾ ਗਿਚੀ ਗਿਚੀ ਦਾ। ਇਹਦੀ ਬੇਬੇ ਨੂੰ ਕਹਿਣਾ ਵੀ ਨੂੰ ਆਹ ਹਟਾ ਗਿਚੀ ਗਿਚੀ, ਮੋਰਚਾ ਤੋੜ ਦੂ ਨਹੀਂ ਮਾਰ ਕੇ ਡਾਂਗ ਸਾਲਾ ਗਿਚੀ ਦਾ।